ਸਿੱਖ ਬਹੁਤ ਸਮੇਂ ਆਪਣੇ ਆਪ ਨੂੰ ਸਮਝਦਾ ਕਿ ਮੈਂ ਤਾਂ ਗਿਆਨ ਹਾਸਲ ਕਰ ਲਿਆ, ਮੈਨੂੰ ਸੱਚ ਰੂਪ ਵਿੱਚ ਪਤਾ ਲੱਗ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ।
ਬਹੁਤ ਸਮੇਂ ਆਪਣੇ ਆਪ ਨੂੰ ਸਮਝਦਾ ਕਿ ਮੈਂ ਤਾਂ ਗਿਆਨ ਹਾਸਲ ਕਰ ਲਿਆ, ਮੈਨੂੰ ਸੱਚ ਰੂਪ ਵਿੱਚ ਪਤਾ ਲੱਗ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ।
ਕੋਈ ਲੋੜ ਨਹੀਂ ਹਰਿਮੰਦਰ ਸਾਹਿਬ ਜਾਣ ਦੀ, ਕੋਈ ਲੋੜ ਨਹੀਂ ਚਮਕੌਰ ਸਾਹਿਬ ਜਾਣ ਦੀ, ਕੋਈ ਲੋੜ ਨਹੀਂ ਹਰਮੰਦਰ ਜਾਣ ਦੀ, ਉੱਥੇ ਇੱਟਾਂ ਹੀ ਲੱਗੀਆਂ ਹੋਈਆਂ।
ਕੋਈ ਲੋੜ ਨਹੀਂ ਹਰਿਮੰਦਰ ਸਾਹਿਬ ਜਾਣ ਦੀ, ਕੋਈ ਲੋੜ ਨਹੀਂ ਚਮਕੌਰ ਸਾਹਿਬ ਜਾਣ ਦੀ, ਕੋਈ ਲੋੜ ਨਹੀਂ ਸਰਹੰਦ ਜਾਣ ਦੀ, ਉੱਥੇ ਇੱਟਾਂ ਹੀ ਲੱਗੀਆਂ ਹੋਈਆਂ।
ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੇ ਬਿਰਾਜਮਾਨ ਨੇ, ਉਹ ਹੀ ਹਰਿਮੰਦਰ ਸਾਹਿਬ ਵਿੱਚ ਬਿਰਾਜਮਾਨ ਹੈ, ਉਹੀ ਚਮਕੌਰ ਸਾਹਿਬ ਵਿੱਚ ਬਿਰਾਜਮਾਨ ਹੈ, ਉਹੀ ਸਰਹੰਦ ਵਿੱਚ ਬਿਰਾਜਮਾਨ ਹੈ। ਕੀ ਕਰਨਾ ਉੱਥੇ ਜਾ ਕੇ?
ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੇ ਬਿਰਾਜਮਾਨ ਨੇ, ਉਹ ਹੀ ਹਰਿਮੰਦਰ ਸਾਹਿਬ ਵਿੱਚ ਬਿਰਾਜਮਾਨ ਹੈ, ਉਹੀ ਚਮਕੌਰ ਸਾਹਿਬ ਵਿੱਚ ਬਿਰਾਜਮਾਨ ਹੈ, ਉਹੀ ਸਰਹੰਦ ਵਿੱਚ ਬਿਰਾਜਮਾਨ ਹੈ।
ਇਹੀ ਕਿਹਾ ਜਾਂਦਾ ਨਾ। ਤੇ ਉਹ ਸਿੱਖ ਆਪਣੇ ਆਪ ਨੂੰ ਬੜਾ ਵਿਦਵਾਨ ਸਮਝਣ ਲੱਗ ਜਾਂਦਾ। ਬੜਾ ਦੁੱਖ ਮਹਿਸੂਸ ਹੁੰਦਾ ਹੈ। ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਸੀਗਾ, ਉਹਦੀ ਲਿਖਤ ਪੜ੍ਹਾਂ ਤਾਂ ਉਹ ਕੀ ਕਹਿੰਦਾ?
ਕੀ ਕਰਨਾ ਉੱਥੇ ਜਾ ਕੇ? ਇਹੀ ਕਿਹਾ ਜਾਂਦਾ ਹੈ ਨਾ। ਤੇ ਉਹ ਸਿੱਖ ਆਪਣੇ ਆਪ ਨੂੰ ਬੜਾ ਵਿਦਵਾਨ ਸਮਝਣ ਲੱਗ ਜਾਂਦਾ।
ਕਹਿੰਦਾ ਹਰ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਆਪ ਕਿਤੇ ਚਮਕੌਰ ਸਾਹਿਬ ਦਰਸ਼ਨ ਕਰਨ ਜਾਓ, ਬਾਹਰਲੇ ਦਰਵਾਜ਼ੇ ਦੇ ਉੱਤੇ ਗੁਰਮੁਖੀ ਅੱਖਰਾਂ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਦੀ ਇਬਾਰਤ ਲਿਖੀ ਹੋਈ ਹੈ।
ਬੜਾ ਦੁੱਖ ਮਹਿਸੂਸ ਹੁੰਦਾ ਹੈ। ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਸੀਗਾ,
ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ ਤਾਂ ਉਹ ਕੀ ਕਹਿੰਦਾ?
ਉਹਦੀ ਲਿਖਤ ਪੜ੍ਹਾਂ, ਉਹ ਮੁਸਲਮਾਨ ਕਹਿੰਦਾ ਹੈ, ਕਹਿੰਦਾ ਕੋਈ ਤੀਰਥ ਹੈਗਾ ਯਾਤਰਾ ਕਰਨ ਵਾਸਤੇ?
ਕਹਿੰਦਾ ਹਰ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ।
ਤੇ ਉਹ ਚਮਕੌਰ ਸਾਹਿਬ ਦੀ ਪਾਵਨ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਲਖਤੇ ਜਿਗਰ ਕੌਮ ਤੋਂ ਵਾਰ ਦਿੱਤੇ। ਇੱਕ ਮੁਸਲਮਾਨ ਕਹਿ ਰਿਹਾ ਕਿ ਚਮਕੌਰ ਸਾਹਿਬ ਵਰਗਾ ਤੀਰਥ ਨਹੀਂ ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ, ਤੇ ਸਿੱਖ ਕਹਿੰਦਾ ਕਿ ਉੱਥੇ ਜਾਣ ਦੀ ਲੋੜ ਕੀ, ਉੱਥੇ ਇੱਟਾਂ ਹੀ ਲੱਗੀਆਂ ਹੋਈਆਂ।
ਆਪ ਕਿਤੇ ਚਮਕੌਰ ਸਾਹਿਬ ਦਰਸ਼ਨ ਕਰਨ ਜਾਓ, ਬਾਹਰਲੇ ਦਰਵਾਜ਼ੇ ਦੇ ਉੱਤੇ ਗੁਰਮੁਖੀ ਅੱਖਰਾਂ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਦੀ ਇਬਾਰਤ ਲਿਖੀ ਹੋਈ ਹੈ।
ਕਿੰਨੇ ਕਮਜ਼ੋਰ ਹਾਂ ਅਸੀਂ,
ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ ਉਹ ਮੁਸਲਮਾਨ ਕਹਿੰਦਾ ਏ, ਕਹਿੰਦਾ ਕੋਈ ਤੀਰਥ ਹੈਗਾ ਯਾਤਰਾ ਕਰਨ ਵਾਸਤੇ?
ਆਪਣੇ ਧਾਰਮਿਕ ਸਰੋਤਾਂ ਤੋਂ ਸਾਨੂੰ ਤੋੜਿਆ ਜਾ ਰਿਹਾ ਹੈ ਤੇ ਗੁਰਬਾਣੀ ਦੇ ਸ਼ਬਦਾਂ ਦੀ ਦਲੀਲ ਦੇ ਕਰਕੇ। ਤੁਸੀਂ ਪ੍ਰਕਰਨ ਨੂੰ ਨਾ ਸਮਝਿਆ, ਦਲੀਲ ਸਿਆਣੇ ਬੰਦੇ ਨੂੰ ਕਾਇਲ ਕਰ ਦਿੰਦੀ ਹੈ, ਮੰਨਦੇ ਹਾਂ, ਪਰ ਸਾਰਾ ਕੁਝ ਦਲੀਲ ਤੇ ਨਹੀਂ ਖੜਾ ਹੋਇਆ।
ਤੇ ਉਹ ਚਮਕੌਰ ਸਾਹਿਬ ਦੀ ਪਾਵਨ ਧਰਤੀ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੇ ਲਖਤੇ ਜਿਗਰ ਕੌਮ ਤੋਂ ਵਾਰ ਦਿੱਤੇ।
ਸਾਧ ਸੰਗਤ ਜੀ,
ਜਿੰਨਾ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਇਹ ਦਾਰੋਮਦਾਰ ਹੈ, ਸ਼ਰਧਾ ਤੇ ਪਿਆਰ ਦੇ ਆਸਰੇ ਤੇ ਖੜਾ ਹੈ, ਦਲੀਲ ਦੇ ਆਸਰੇ ਤੇ ਨਹੀਂ ਖੜਾ।
ਇੱਕ ਮੁਸਲਮਾਨ ਕਹਿ ਰਿਹਾ ਕਿ ਚਮਕੌਰ ਸਾਹਿਬ ਵਰਗਾ ਤੀਰਥ ਨਹੀਂ ਹਿੰਦੁਸਤਾਨ ਦੀ ਸਰਜ਼ਮੀਨ ਦੇ ਉੱਤੇ, ਤੇ ਸਿੱਖ ਕਹਿੰਦਾ ਕਿ ਉੱਥੇ ਜਾਣ ਦੀ ਲੋੜ ਕੀ, ਉੱਥੇ ਇੱਟਾਂ ਹੀ ਲੱਗੀਆਂ ਹੋਈਆਂ।
ਜੇ ਦਲੀਲ ਦਿਆਂ ਧਿਆਨ ਦੇਣਾ, ਭਗਤ ਕਬੀਰ ਸਾਹਿਬ ਦਾ ਸ਼ਬਦ ਹੈਗਾ। ਕਬੀਰ ਸਾਹਿਬ ਮੁੱਲਾ ਮਨਾਰੇ ਤੇ ਚੜ੍ਹ ਕੇ ਬਾਂਗ ਦੇ ਰਿਹਾ ਸੀ।
ਕਿੰਨੇ ਕਮਜ਼ੋਰ ਹਾਂ ਅਸੀਂ,
ਉਹਨੂੰ ਕਹਿੰਦੇ ਤੂੰ ਉੱਚੀ ਕੀ ਬੋਲੀ ਜਾਂਦਾ?
ਆਪਣੇ ਧਾਰਮਿਕ ਸਰੋਤਾਂ ਤੋਂ ਸਾਨੂੰ ਤੋੜਿਆ ਜਾ ਰਿਹਾ ਹੈ ਤੇ ਗੁਰਬਾਣੀ ਦੇ ਸ਼ਬਦਾਂ ਦੀ ਦਲੀਲ ਦੇ ਕਰਕੇ।
ਖੰਡਨ ਕਰਦੇ ਆ ਉੱਚੀ ਬੋਲਣ ਦਾ ਕਬੀਰ ਸਾਹਿਬ ਕਰਦੇ ਆ ਨਾ। ਮੁੱਲਾ ਮਨਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ।
ਤੁਸੀਂ ਪ੍ਰਕਰਨ ਨੂੰ ਨਾ ਸਮਝਿਆ, ਦਲੀਲ ਸਿਆਣੇ ਬੰਦੇ ਨੂੰ ਕਾਇਲ ਕਰ ਦਿੰਦੀ ਹੈ, ਮੰਨਦੇ ਹਾਂ, ਪਰ ਸਾਰਾ ਕੁਝ ਦਲੀਲ ਤੇ ਨਹੀਂ ਖੜਾ ਹੋਇਆ।
ਮੁੱਲਾ ਜਿਹਨੂੰ ਮਿਲਣ ਵਾਸਤੇ ਤੂੰ ਬਾਂਗ ਦੇ ਰਿਹਾ, ਉਹ ਤੇ ਤੇਰੇ ਅੰਦਰ ਬੈਠਾ ਹੋਇਆ। ਕਹਿੰਦੇ ਆ ਨਾ ਕਬੀਰ ਸਾਹਿਬ।
ਸਾਧ ਸੰਗਤ ਜੀ,
ਤੇ ਦੂਸਰੇ ਪਾਸੇ ਕਬੀਰ ਸਾਹਿਬ ਕੀ ਕਹਿੰਦੇ ਆ? ਟਕਰਾ ਗਏ ਦੋਵੇਂ ਸ਼ਬਦ ਕਬੀਰ ਸਾਹਿਬ ਦੇ ਹੀ ਆ।
ਜਿੰਨਾ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਇਹ ਦਾਰੋਮਦਾਰ ਹੈ, ਸ਼ਰਧਾ ਤੇ ਪਿਆਰ ਦੇ ਆਸਰੇ ਤੇ ਖੜਾ ਹੈ, ਦਲੀਲ ਦੇ ਆਸਰੇ ਤੇ ਨਹੀਂ ਖੜਾ।
ਇੱਕ ਪਾਸੇ ਕਬੀਰ ਸਾਹਿਬ ਤੁਸੀਂ ਕਹੀ ਜਾਂਦੇ ਉੱਚੀ ਬੋਲੋ ਨਾ, ਪਖੰਡ ਹੈ। ਇੱਕ ਪਾਸੇ ਕਹਿੰਦੇ ਉੱਚੀ ਉੱਚੀ ਬੋਲੋ, ਉਹਨੂੰ ਪੁਕਾਰੋ, ਕੀ ਕਰੀਏ? ਖਾਲਸਾ ਜੀ, ਜਿਸ ਵੀ ਗੁਰਬਾਣੀ ਦੇ ਸ਼ਬਦ ਨੂੰ ਆਪ ਜੀ ਵਿਚਾਰਦੇ ਹੋ ਨਾ, ਜਿਵੇਂ ਸਤਿਕਾਰਯੋਗ ਗਿਆਨੀ ਜੀ ਦੱਸ ਕੇ ਗਏ ਆ ਕਿ ਸਾਡੇ ਪਹਿਲਾਂ ਬਜ਼ੁਰਗ ਅੰਨ ਪਾਣੀ ਛਕ ਕੇ ਰਾਤ ਨੂੰ ਦੋ ਦੋ ਘੰਟੇ ਜਨਮ ਸਾਖੀ ਸੁਣਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ।
ਜੇ ਦਲੀਲ ਦਿਆਂ ਧਿਆਨ ਦੇਣਾ, ਭਗਤ ਕਬੀਰ ਸਾਹਿਬ ਦਾ ਸ਼ਬਦ ਹੈਗਾ। ਕਬੀਰ ਸਾਹਿਬ ਮੁੱਲਾ ਮਨਾਰੇ ਤੇ ਚੜ੍ਹ ਕੇ ਬਾਂਗ ਦੇ ਰਿਹਾ ਸੀ।
ਸਿੱਖਾਂ ਨੂੰ ਪਤਾ ਹੁੰਦਾ ਸੀ ਕਿ ਇਹ ਸ਼ਬਦ ਮਹਾਰਾਜ ਨੇ ਕਿੱਥੇ, ਕਦੋਂ ਤੇ ਕਿਹਦੇ ਪ੍ਰਥਾਏ ਉਚਾਰਿਆ।
ਉਹਨੂੰ ਕਹਿੰਦੇ ਤੂੰ ਉੱਚੀ ਕੀ ਬੋਲੀ ਜਾਂਦਾ?
ਸਾਰੀ ਸਮਝ ਲੱਗ ਜਾਣੀ ਤੁਹਾਨੂੰ ਸ਼ਬਦ ਦੀ। ਤੇ ਜੇ ਤੁਹਾਨੂੰ ਇਹ ਹੀ ਨਹੀਂ ਪਤਾ ਕਿ ਸ਼ਬਦ ਕਿੱਥੇ, ਕਦੋਂ ਤੇ ਕਿਹਦੇ ਪ੍ਰਥਾਏ ਉਚਾਰਿਆ, ਅਰਥ ਦੇ ਅਨਰਥ ਕਰਦੇ ਹੋ।
ਖੰਡਨ ਕਰਦੇ ਆ ਉੱਚੀ ਬੋਲਣ ਦਾ ਕਬੀਰ ਸਾਹਿਬ ਕਰਦੇ ਆ ਨਾ। ਮੁੱਲਾ ਮਨਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ।
ਹਰੇਕ ਸ਼ਬਦ ਦਾ ਪ੍ਰਕਰਨ ਹੈ ਤੇ ਪ੍ਰਕਰਨ ਤੋਂ ਬਾਅਦ ਜਦੋਂ ਜਾ ਕੇ ਉਹ ਦਲੀਲ ਦਿੰਦੇ ਆ ਨਾ, ਤੇ ਸਿੱਖ ਕਾਇਲ ਹੋ ਜਾਂਦੇ। ਦੇਖੋ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦੱਸਿਆ ਸਾਨੂੰ, ਇਹ ਪਤਾ ਹੀ ਨਹੀਂ ਕਿ ਕੈਪਸੂਲ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤੀ ਆ ਕਿ ਲੈ ਖਾ ਲੈ ਤੇ ਮਰ ਜਾ।
ਮੁੱਲਾ ਜਿਹਨੂੰ ਮਿਲਣ ਵਾਸਤੇ ਤੂੰ ਬਾਂਗ ਦੇ ਰਿਹਾ, ਉਹ ਤੇ ਤੇਰੇ ਅੰਦਰ ਬੈਠਾ ਹੋਇਆ। ਕਹਿੰਦੇ ਆ ਨਾ ਕਬੀਰ ਸਾਹਿਬ।
ਤੇ ਉਹਨਾਂ ਦੀਆਂ ਦਲੀਲਾਂ ਨੂੰ ਸੁਣ ਸੁਣ ਕੇ ਉਹ ਨਿਹਾਲ ਹੋਈ ਜਾਂਦੇ।
ਤੇ ਦੂਸਰੇ ਪਾਸੇ ਕਬੀਰ ਸਾਹਿਬ ਕੀ ਕਹਿੰਦੇ ਆ?
ਟੋਰਾਂਟੋ ਵਿਖੇ ਕਿਸੇ ਗੁਰਮੁਖ ਦੇ ਘਰੇ ਪ੍ਰਸ਼ਾਦਾ ਛਕਣ ਗਏ, ਟਾਕਰਾ ਹੋ ਜਾਂਦਾ ਕਈ ਵਾਰ।
ਟਕਰਾ ਗਏ ਦੋਵੇਂ ਸ਼ਬਦ, ਕਬੀਰ ਸਾਹਿਬ ਦੇ ਹੀ ਹੈ।
ਉਹ ਕਹਿੰਦਾ ਜੀ ਜੇ ਬਾਬਾ ਫਰੀਦ ਸਾਹਿਬ ਨੇ ਗਲਤ ਲਿਖਿਆ ਸੀ ਤੇ ਉਹਨੂੰ ਲਿਖਣਾ ਹੀ ਨਹੀਂ ਚਾਹੀਦਾ ਸੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਸ਼ਬਦ।
ਇੱਕ ਪਾਸੇ ਕਬੀਰ ਸਾਹਿਬ ਤੁਸੀਂ ਕਹੀ ਜਾਂਦੇ ਉੱਚੀ ਬੋਲੋ ਨਾ ਪਖੰਡ ਹੈ, ਇੱਕ ਪਾਸੇ ਕਹਿੰਦੇ ਉੱਚੀ ਉੱਚੀ ਬੋਲੋ, ਉਹਨੂੰ ਪੁਕਾਰੋ, ਕੀ ਕਰੀਏ?
ਮੈਂ ਕਿਹਾ ਹੁਣ ਤੂੰ ਦੱਸੇਂਗਾ ਕਿ ਭਾਈ ਗੁਰੂ ਅਰਜਨ ਸਾਹਿਬ ਨੂੰ ਕੀ ਲਿਖਣਾ ਚਾਹੀਦਾ ਸੀ ਤੇ ਕੀ ਨਹੀਂ ਸੀ ਲਿਖਣਾ ਚਾਹੀਦਾ।
ਖਾਲਸਾ ਜੀ, ਜਿਸ ਵੀ ਗੁਰਬਾਣੀ ਦੇ ਸ਼ਬਦ ਨੂੰ ਆਪ ਜੀ ਵਿਚਾਰਦੇ ਹੋ ਨਾ, ਜਿਵੇਂ ਸਤਿਕਾਰਯੋਗ ਗਿਆਨੀ ਜੀ ਦੱਸ ਕੇ ਗਏ ਆ ਕਿ ਸਾਡੇ ਪਹਿਲਾਂ ਬਜ਼ੁਰਗ ਅੰਨ ਪਾਣੀ ਛਕ ਕੇ ਰਾਤ ਨੂੰ ਦੋ ਦੋ ਘੰਟੇ ਜਨਮ ਸਾਖੀ ਸੁਣਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ।
ਧਿਆਨ ਦੇਣਾ, ਜਿੱਥੇ ਸ਼ਲੋਕ ਆਉਂਦੇ ਆ ਨਾ, ਕਬੀਰ ਸਾਹਿਬ ਦੇ ਸ਼ਲੋਕ ਆਉਂਦੇ ਆ, ਸ਼ੰਕੇ ਬਹੁਤ ਜ਼ਿਆਦਾ ਨੇ, ਤੇ ਸਾਨੂੰ ਵੀ ਜਦੋਂ ਅੰਦਰ ਗਿਆਨ ਖੁੱਲਦਾ ਨਾ, ਫਿਰ ਸਮੇਂ ਦਾ ਨਹੀਂ ਪਤਾ ਲੱਗਦਾ ਕਿ ਸਮਾਂ ਕਿੱਧਰ ਨੂੰ ਜਾ ਰਿਹਾ, ਪਰ ਧਿਆਨ ਦਿਓ, ਸ਼ੰਕੇ ਇੰਨੇ ਜ਼ਿਆਦਾ ਪਾਏ ਜਾਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ ਲਿਖਣੇ ਨਹੀਂ ਸੀ ਚਾਹੀਦੇ ਜਿਨ੍ਹਾਂ ਦਾ ਬਾਅਦ ਵਿੱਚ ਨਿਰਣਾ ਦਿੱਤਾ।
ਸਿੱਖਾਂ ਨੂੰ ਪਤਾ ਹੁੰਦਾ ਸੀ ਕਿ ਇਹ ਸ਼ਬਦ ਮਹਾਰਾਜ ਨੇ ਕਿੱਥੇ, ਕਦੋਂ ਤੇ ਕਿਹਦੇ ਪ੍ਰਥਾਏ ਉਚਾਰਿਆ।
ਸਾਧ ਸੰਗਤ ਜੀ, ਅਸਲ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਸਤਿਗੁਰੂ ਜੀ ਨੇ ਖੋਲ੍ਹਿਆ। ਹੁਣ ਭਾਈ ਗੁਰਦਾਸ ਜੀ ਨੂੰ ਫਿਰ ਵਾਰਾਂ ਰਚਣ ਦੀ ਲੋੜ ਕੀ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈਗੀ ਸੀ?
ਸਾਰੀ ਸਮਝ ਲੱਗ ਜਾਣੀ ਤੁਹਾਨੂੰ ਸ਼ਬਦ ਦੀ।
ਤੇ ਮਹਾਰਾਜ ਨੇ ਕੁੰਜੀ ਦਾ ਖਿਤਾਬ ਦੇ ਦਿੱਤਾ, ਤਾਲਾ ਕੁੰਜੀ ਤੋਂ ਬਿਨਾਂ ਨਹੀਂ ਖੁੱਲਦਾ।
ਤੇ ਜੇ ਤੁਹਾਨੂੰ ਇਹ ਹੀ ਨਹੀਂ ਪਤਾ ਕਿ ਸ਼ਬਦ ਕਿੱਥੇ, ਕਦੋਂ ਤੇ ਕਿਹਦੇ ਪ੍ਰਥਾਏ ਉਚਾਰਿਆ, ਅਰਥ ਦੇ ਅਨਰਥ ਕਰਦੇ ਹੋ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ ਗੋਝ ਗੰਢਾਂ ਨਹੀਂ ਖੁੱਲਦੀਆਂ ਜਿੰਨਾ ਚਿਰ ਗੁਰਸਿੱਖ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਪੜ੍ਹਦੇ। ਤੇ ਮਾਫ ਕਰਨਾ, ਆਪਾਂ ਗੱਲ ਕਰਦੇ ਹਾਂ ਬਚਿੱਤਰ ਨਾਟਕ ਦੀ, ਸ਼੍ਰੀ ਦਸਮ ਗ੍ਰੰਥ ਦੀ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ।
ਹਰੇਕ ਸ਼ਬਦ ਦਾ ਪ੍ਰਕਰਨ ਹੈ, ਤੇ ਪ੍ਰਕਰਨ ਤੋਂ ਬਾਅਦ ਜਦੋਂ ਜਾ ਕੇ ਉਹ ਦਲੀਲ ਦਿੰਦੇ ਆ ਨਾ, ਤੇ ਸਿੱਖ ਕਾਇਲ ਹੋ ਜਾਂਦੇ, ਵੇਖੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦੱਸਿਆ ਸਾਨੂੰ।
ਪੜ੍ਹਿਆ ਅਸਾਂ ਜਪਜੀ ਸਾਹਿਬ ਵੀ ਨਹੀਂ ਹੁੰਦਾ, ਸੰਥਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਕੀਤੀ, ਤੇ ਸਾਨੂੰ ਕਿਵੇਂ ਪਤਾ ਲੱਗੇ ਕਿ ਸ਼੍ਰੀ ਦਸਮ ਗ੍ਰੰਥ ਗੁਰੂ ਸਾਹਿਬ ਦੀ ਬਾਣੀ ਹੈ ਜਾਂ ਨਹੀਂ? ਅਸੀਂ ਆਉਂਦੇ ਹਾਂ ਕਿਸੇ ਨੂੰ ਇਹ ਤਾਂ ਨਹੀਂ ਕਹਿੰਦੇ ਆ ਤੈਨੂੰ ਦਸਮ ਗ੍ਰੰਥ ਦੀ ਸੰਥਿਆ ਕਰਾਈਏ।
ਇਹ ਪਤਾ ਹੀ ਨਹੀਂ ਕਿ ਕੈਪਸੂਲ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤੀ ਹੈ ਕਿ ਲੈ ਖਾ ਲੈ ਤੇ ਮਰ ਜਾ।
ਸਭ ਤੋਂ ਪਹਿਲਾਂ ਇਹ ਕਹਿੰਦੇ ਭਾਈ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਨੀ ਪੈਣੀ। ਇੱਕ ਕੋਈ ਪ੍ਰੇਮੀ ਆ ਗਿਆ, ਕਹਿੰਦਾ ਜੀ ਕਥਾ ਕਰਨ ਨਾਲ ਬਾਹਰ ਚਲੇ ਜਾਈਦਾ ਇੰਗਲੈਂਡ ਕੈਨੇਡਾ ਕਿੱਥੇ, ਤੇ ਚੰਗੇ ਡਾਲਰ ਇਕੱਠੇ ਹੋ ਜਾਂਦੇ ਆ, ਤੇ ਐਂ ਕਰੋ ਗਿਆਨੀ ਜੀ ਮੈਨੂੰ ਕਥਾ ਸੁਣਾ ਸਿਖਾ ਦਿਓ।
ਤੇ ਉਹਨਾਂ ਦੀਆਂ ਦਲੀਲਾਂ ਨੂੰ ਸੁਣ ਸੁਣ ਕੇ ਉਹ ਨਿਹਾਲ ਹੋਈ ਜਾਂਦੇ।
ਮੈਂ ਕਿਹਾ ਸੰਥਿਆ ਕੀਤੀ? ਕਹਿੰਦਾ ਉਹਦੀ ਕੀ ਲੋੜ ਹੈ, ਕਥਾ ਸਿਖਾ ਦਿਓ, ਬਸ ਚਾਰ ਸਾਖੀਆਂ ਦੱਸੋ, ਅੱਠ ਕਰਮੇ ਦੱਸ ਦਿਓ, ਸੰਥਿਆ ਤੋਂ ਬਿਨਾਂ ਕਥਾ ਕਿਵੇਂ ਆ ਜਾਵੇ?
ਟੋਰਾਂਟੋ ਵਿਖੇ ਕਿਸੇ ਗੁਰਮੁਖ ਦੇ ਘਰੇ ਪ੍ਰਸ਼ਾਦਾ ਛਕਣ ਗਏ, ਟਾਕਰਾ ਹੋ ਜਾਂਦਾ ਕਈ ਵਾਰ।
ਤੇ ਸਾਧ ਸੰਗਤ ਜੀ ਮਾਫ ਕਰਨਾ, ਐਸੇ ਪ੍ਰਚਾਰਕ ਹੈਗੇ ਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੁੱਧ ਸੰਥਿਆ ਨਹੀਂ ਕੀਤੀ, ਪਰ ਪ੍ਰਚਾਰ ਕਰਨਾ ਚਾਰ ਅੱਖਰ ਸਿੱਖ ਗਏ।
ਉਹ ਕਹਿੰਦਾ ਜੀ ਜੇ ਬਾਬਾ ਫਰੀਦ ਸਾਹਿਬ ਨੇ ਗਲਤ ਲਿਖਿਆ ਸੀ ਤੇ ਉਹਨੂੰ ਲਿਖਣਾ ਹੀ ਨਹੀਂ ਚਾਹੀਦਾ ਸੀ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ।
ਕਿਹਾ ਜਾਂਦਾ ਸੀ ਕਿ ਭਗਤ ਬਾਣੀ ਵੱਖਰੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਲੱਗ ਕਰ ਦਿਓ, ਗੁਰੂ ਕੀ ਬਾਣੀ ਰਹਿਣ ਦਿਓ ਕੇਵਲੇ ਦੇ ਵਿੱਚ।
ਮੈਂ ਕਿਹਾ ਹੁਣ ਤੂੰ ਦੱਸੇਂਗਾ ਕਿ ਭਾਈ ਗੁਰੂ ਅਰਜਨ ਸਾਹਿਬ ਨੂੰ ਕੀ ਲਿਖਣਾ ਚਾਹੀਦਾ ਸੀ ਤੇ ਕੀ ਨਹੀਂ ਸੀ ਲਿਖਣਾ ਚਾਹੀਦਾ।
ਭਗਤ ਬਾਣੀ ਵੱਖਰੀ ਨਹੀਂ ਹੈ, ਸਤਿਗੁਰੂ ਜੀ ਨੇ ਆਪਣੇ ਸ਼੍ਰੀ ਮੁਖ ਤੋਂ ਉਚਾਰੀ ਹੈ, ਗੁਰੂ ਅਰਜਨ ਸਾਹਿਬ ਦੇ ਸ਼੍ਰੀ ਮੁਖ ਤੋਂ ਉਚਾਰਨ ਹੋਈ ਹੈ, ਤੇ ਸਾਰੇ ਭੇਦ ਖਤਮ ਕੀਤੇ ਹੋਏ ਆ।
ਧਿਆਨ ਦੇਣਾ,
ਗੌੜੀ ਰਾਗ ਦੇ ਵਿੱਚ ਬਚਨ ਆਉਂਦੇ ਆ, ਗੌੜੀ ਕਬੀਰ ਜੀ ਕੀ ਕੀ ਲਿਖਦੇ ਅੱਗੇ ਮਹਾਰਾਜ?
ਜਿੱਥੇ ਸ਼ਲੋਕ ਆਉਂਦੇ ਆ ਨਾ, ਕਬੀਰ ਸਾਹਿਬ ਦੇ ਸ਼ਲੋਕ ਆਉਂਦੇ ਆ, ਸ਼ੰਕੇ ਬਹੁਤ ਜ਼ਿਆਦਾ ਨੇ।
ਮਹਾਰਾਜ ਲਿਖਦੇ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ, ਰਹਿਣ ਦਿੱਤਾ ਸ਼ੱਕ।
ਤੇ ਸਾਨੂੰ ਵੀ ਜਦੋਂ ਅੰਦਰ ਗਿਆਨ ਖੁੱਲਦਾ ਨਾ, ਫਿਰ ਸਮੇਂ ਦਾ ਨਹੀਂ ਪਤਾ ਲੱਗਦਾ ਕਿ ਸਮਾਂ ਕਿੱਧਰ ਨੂੰ ਜਾ ਰਿਹਾ, ਪਰ ਧਿਆਨ ਦਿਓ,
ਫਿਰ ਮਹਾਰਾਜ ਨੇ ਸ਼ਬਦ ਲਿਖਿਆ ਮਾਤਾ ਭੈਂਸਾ ਅਮੋਹਾ ਜਾਏ ਕੁਦ ਕੁਦ ਚਰੈ ਰਸਤ ਪਾਏ। ਭਗਤ ਬਾਣੀ ਨੂੰ ਆਪਣਾ ਹੀ ਸਰੂਪ ਦਿੱਤਾ ਸੱਚੇ ਪਾਤਸ਼ਾਹ।
ਸ਼ੰਕੇ ਇੰਨੇ ਜ਼ਿਆਦੇ ਪਾਏ ਜਾਂਦੇ ਆ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ ਲਿਖਣੇ ਨਹੀਂ ਸੀ ਚਾਹੀਦੇ ਜਿਨ੍ਹਾਂ ਦਾ ਬਾਅਦ ਵਿੱਚ ਨਿਰਣਾ ਦਿੱਤਾ।
ਇਹ ਨਹੀਂ ਕਿ ਇਹ ਭਗਤਾਂ ਦੀ ਬਾਣੀ ਆ ਤੇ ਗੁਰੂ ਕੀ ਬਾਣੀ ਨਹੀਂ, ਮੈਂ ਐਵੇਂ ਵਧਾ ਚੜਾ ਕੇ ਨਹੀਂ ਕਹਿ ਰਿਹਾ, ਪਰ ਇਹੋ ਜਿਹੇ ਸਾਧ ਸੰਗਤ ਜੀ ਸ਼ੰਕੇ ਉੱਠ ਰਹੇ ਆ। ਅੱਜ ਤੋਂ ਤੀਹ ਸਾਲ ਪਹਿਲਾਂ ਉੱਠੇ ਸੀ, ਵੱਖ ਕਰ ਦੇਣ ਲੱਗੇ ਸੀ।
ਸਾਧ ਸੰਗਤ ਜੀ, ਅਸਲ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਸਤਿਗੁਰੂ ਜੀ ਨੇ ਖੋਲ੍ਹਿਆ।
ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ ਉਪਰਾਲਾ ਕੀਤਾ ਸੀ।
ਹੁਣ ਭਾਈ ਗੁਰਦਾਸ ਜੀ ਨੂੰ ਫਿਰ ਵਾਰਾਂ ਰਚਣ ਦੀ ਲੋੜ ਕੀ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈਗੀ ਸੀ?
ਉਹ ਬਲਾਕ ਸੰਤ ਕਰਤਾਰ ਸਿੰਘ ਜੀ ਮਹਾਂਪੁਰਖਾਂ ਨੇ ਕੌਲ ਸਰ ਸਰੋਵਰ ਦੇ ਵਿੱਚ ਲੁਕਾ ਕੇ ਰੱਖੇ ਸਨ। ਉਹ ਵਿਸ਼ੇ ਤੇ ਮੈਂ ਆਇਆ ਤੇ ਵਿਸਥਾਰ ਨਾਲ ਜ਼ਰੂਰ ਦੱਸਾਂਗਾ।
ਤੇ ਮਹਾਰਾਜ ਨੇ ਕੁੰਜੀ ਦਾ ਖਿਤਾਬ ਦੇ ਦਿੱਤਾ, ਤਾਲਾ ਕੁੰਜੀ ਤੋਂ ਬਿਨਾਂ ਨਹੀਂ ਖੁੱਲਦਾ।
ਗੁਰੂ ਪਿਆਰੇ ਖਾਲਸਾ ਜੀ, ਜਦੋਂ ਤੁਹਾਡੇ ਮਨ ਅੰਦਰ ਕੋਈ ਸ਼ੰਕਾ ਪੈਦਾ ਹੁੰਦਾ ਨਾ, ਉਹਦੀ ਨਿਵਰਤੀ ਵਾਸਤੇ ਯਤਨਸ਼ੀਲ ਹੋਇਆ ਕਰੋ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ ਗੋਝ ਗੰਢਾਂ ਨਹੀਂ ਖੁੱਲਦੀਆਂ ਜਿੰਨਾ ਚਿਰ ਗੁਰਸਿੱਖ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਪੜ੍ਹਦੇ।
ਵੇਖੋ, ਸਭ ਤੋਂ ਵੱਡਾ ਸਰੋਤ ਹੁੰਦਾ ਜਿਸ ਗੁਰਦੁਆਰੇ ਸਾਹਿਬ ਆਉਂਦੇ ਆ, ਉੱਥੇ ਗ੍ਰੰਥੀ ਸਿੰਘ ਸਾਹਿਬਾਨ ਸੇਵਾ ਕਰਦੇ ਆ, ਉਹ ਤੁਹਾਡੇ ਸ਼ੰਕਿਆਂ ਦੀ ਨਿਵਰਤੀ ਦਾ ਸਰੋਤ ਹੁੰਦਾ।
ਤੇ ਮਾਫ ਕਰਨਾ, ਆਪਾਂ ਗੱਲ ਕਰਦੇ ਆਂ ਬਚਿੱਤਰ ਨਾਟਕ ਦੀ, ਸ਼੍ਰੀ ਦਸਮ ਗ੍ਰੰਥ ਦੀ ਜਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ।
ਆਓ ਪੁੱਛੋ ਗਿਆਨੀ ਜੀ ਇਹ ਕੀ ਲਿਖਿਆ ਹੋਇਆ ਹੈ, ਮੈਨੂੰ ਸਮਝ ਨਹੀਂ ਆਉਂਦੀ, ਦੱਸੋ। ਜੇ ਨਾ ਤਸੱਲੀ ਹੋਵੇ ਫਿਰ ਯਤਨਸ਼ੀਲ ਰਹੇ ਕਿ ਕੋਈ ਐਸਾ ਗੁਰਮੁਖ, ਕੋਈ ਮਹਾਂਪੁਰਸ਼ ਮਿਲੇ, ਮੈਂ ਉਹਨੂੰ ਪੁੱਛ ਕੇ ਆਪਣਾ ਸ਼ੰਕਾ ਨਿਵਰਤ ਕਰ ਲਵਾਂ।
ਪੜ੍ਹਿਆ ਆਸਾਂ ਜਪਜੀ ਸਾਹਿਬ ਵੀ ਨਹੀਂ ਹੁੰਦਾ, ਸੰਥਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਕੀਤੀ, ਤੇ ਸਾਨੂੰ ਕਿਵੇਂ ਪਤਾ ਲੱਗੇ ਕਿ ਸ਼੍ਰੀ ਦਸਮ ਗ੍ਰੰਥ ਗੁਰੂ ਸਾਹਿਬ ਦੀ ਬਾਣੀ ਹੈ ਜਾਂ ਨਹੀਂ?
ਉਹ ਗੁਰਮੁਖ ਉੱਥੇ ਕਹਿਣ ਲੱਗਾ ਜੀ ਫਰੀਦ ਸਾਹਿਬ ਦੀ ਬਾਣੀ ਵਿੱਚ ਲਿਖਿਆ ਹੋਇਆ ਹੈ, ਫਰੀਦਾ ਰੱਤੀ ਰਤ ਨਾ ਨਿਕਲੈ ਜੇ ਤਨ ਚੀਰੈ ਕੋਏ, ਜੋ ਸਹਿ ਰਤੈ ਆਤਨ ਆਪਣੇ ਤਿਤ ਤਨ ਰਤ ਨਾ ਹੋਏ।
ਅਸੀਂ ਆਉਂਦਿਆਂ ਕਿਸੇ ਨੂੰ ਇਹ ਤੇ ਨਹੀਂ ਕਹਿੰਦੇ ਆ ਤੈਨੂੰ ਦਸਮ ਗ੍ਰੰਥ ਦੀ ਸੰਥਿਆ ਕਰਾਈਏ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਇਹ ਸ਼ਲੋਕ ਲਿਖਾਇਆ ਤੇ ਸਿੱਖ ਕਹਿੰਦੇ ਮਹਾਰਾਜ ਸਾਡੇ ਸਰੀਰਾਂ 'ਚ ਤੇ ਕਿੰਨਾ ਹੀ ਲਹੂ ਹੈ,
ਸਭ ਤੋਂ ਪਹਿਲਾਂ ਇਹ ਕਹਿੰਦੇ ਭਾਈ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਕਰਨੀ ਪੈਣੀ।
ਇੱਕ ਕੋਈ ਪ੍ਰੇਮੀ ਆ ਗਿਆ, ਕਹਿੰਦਾ ਜੀ ਕਥਾ ਕਰਨ ਨਾਲ ਬਾਹਰ ਚਲੇ ਜਾਈਦਾ ਇੰਗਲੈਂਡ ਕੈਨੇਡਾ ਵਿਖੇ ਤੇ ਚੰਗੇ ਡਾਲਰ ਇਕੱਠੇ ਹੋ ਜਾਂਦੇ ਆ, ਤੇ ਕਿਉਂ ਗਿਆਨੀ ਜੀ ਮੈਨੂੰ ਕਥਾ ਸੁਣਾ ਸਿਖਾ ਦਿਓ।
ਤੁਸੀਂ ਸਮਝ ਗਏ ਇਹਦੇ ਅਰਥ ਕੀ ਨੇ? ਬਾਬਾ ਫਰੀਦ ਸਾਹਿਬ ਕਹਿੰਦੇ ਨੇ ਫਰੀਦਾ ਰੱਤੀ ਰਤ ਨਾ ਨਿਕਲੇ, ਥੋੜਾ ਜਿਹਾ ਵੀ ਕਹਿੰਦੇ ਲਹੂ ਨਹੀਂ ਨਿਕਲਦਾ। ਜੇ ਤਨ ਚੀਰੈ ਕੋਈ, ਜੇ ਸਰੀਰ ਨੂੰ ਚੀਰ ਦੇਵੇ ਕੋਈ, ਕਿਹਨਾਂ ਦੇ? ਜੋ ਸਹਿ ਰਤੈ ਆਪਣੇ, ਜੋ ਆਪਣੇ ਅੱਲਾ ਨਾਲ ਰੰਗੇ ਜਾਂਦੇ ਆ, ਤਿਤ ਤਨ ਰਤ ਨਾ ਹੋਏ, ਉਹਨਾਂ ਦੇ ਸਰੀਰ ਵਿੱਚ ਲਹੂ ਨਹੀਂ ਵਹਿੰਦਾ।
ਮੈਂ ਕਿਹਾ ਸੰਥਿਆ ਕੀਤੀ? ਕਹਿੰਦਾ ਉਹਦੀ ਕੀ ਲੋੜ ਹੈ, ਕਥਾ ਸਿਖਾ ਦਿਓ, ਬਸ ਚਾਰ ਸਾਖੀਆਂ ਦੱਸੋ, ਅਰਥ ਕਰਨੇ ਦੱਸ ਦਿਓ।
ਸਿੱਖ ਕਹਿੰਦੇ ਮਹਾਰਾਜ ਸਾਡਾ ਤਾਂ ਸਰੀਰ ਹੀ ਸਾਰਾ ਲਹੂ ਨਾਲ ਭਰਿਆ ਹੋਇਆ ਤੇ ਸਾਡੀ ਕਲਿਆਣ ਕਿਵੇਂ ਹੋਵੇਗੀ, ਫਿਰ ਸਾਨੂੰ ਪਿਆਰ ਕਿਵੇਂ ਲੱਗੇਗਾ?
ਸੰਥਿਆ ਤੋਂ ਬਿਨਾਂ ਕਥਾ ਕਿਵੇਂ ਆ ਜਾਵੇ? ਤੇ ਸਾਧ ਸੰਗਤ ਜੀ ਮਾਫ ਕਰਨਾ, ਐਸੇ ਪ੍ਰਚਾਰਕ ਹੈਗੇ ਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੁੱਧ ਸੰਥਿਆ ਨਹੀਂ ਕੀਤੀ, ਪਰ ਪ੍ਰਚਾਰ ਕਰਨਾ ਚਾਰ ਅੱਖਰ ਸਿੱਖ ਲਏ।
ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰਸਿੱਖੋ, ਵੱਡੇ ਸਤਿਗੁਰੂ ਜੀ ਨੇ ਸਪਸ਼ਟ ਕੀਤਾ ਹੈ ਬਾਬਾ ਫਰੀਦ ਸਾਹਿਬ ਜੀ ਦੇ ਇਸ ਸ਼ਲੋਕ ਨੂੰ। ਉੱਥੇ ਫਿਰ ਮਹਾਰਾਜ ਅੱਗੇ ਕੀ ਲਿਖਾਉਂਦੇ ਆ? ਬਾਬਾ ਫਰੀਦ ਸਾਹਿਬ ਦੇ ਹੀ ਸ਼ਲੋਕ ਨੇ ਤੇ ਮਹੱਲਾ ਤੀਜਾ ਲਿਖਿਆ। ਫਿਰ ਮਹਾਰਾਜ ਕੀ ਕਹਿੰਦੇ ਉੱਥੇ?
ਕਿਹਾ ਜਾਂਦਾ ਸੀ ਕਿ ਭਗਤ ਬਾਣੀ ਵੱਖਰੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਲੱਗਾ ਕਰ ਦਿਓ, ਗੁਰੂ ਕੀ ਬਾਣੀ ਰਹਿਣ ਦਿਓ ਕੇਵਲ ਇਹਦੇ ਵਿੱਚ।
ਸਤਿਗੁਰੂ ਜੀ ਉੱਤਰ ਦਿੰਦੇ ਆ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਉੱਤਰ ਦਿੱਤਾ, ਕਿਉਂਕਿ ਸਿੱਖਾਂ ਨੇ ਗੁਰੂ ਅਮਰਦਾਸ ਸਾਹਿਬ ਨੂੰ ਪੁੱਛਿਆ ਸੀ, ਉਹ ਸਵਾਲ ਗੁਰੂ ਅਰਜਨ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ, ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਗੁਰਸਿੱਖੋ, ਵੱਡੇ ਸਤਿਗੁਰੂ ਜੀ ਇਸ ਗੱਲ ਦਾ ਜਵਾਬ ਦੇ ਗਏ।
ਭਗਤ ਬਾਣੀ ਵੱਖਰੀ ਨਹੀਂ ਹੈ, ਸਤਿਗੁਰੂ ਜੀ ਨੇ ਆਪਣੇ ਸ਼੍ਰੀ ਮੁਖ ਤੋਂ ਉਚਾਰੀ ਹੈ।
ਤੇ ਮਹਾਰਾਜ ਨੇ ਅੱਗੇ ਲਿਖਾਇਆ, ਕੀ ਕਹਿੰਦੇ ਮਹਾਰਾਜ? ਸਤਿਗੁਰੂ ਨੇ ਉੱਥੇ ਲਿਖਿਆ ਮਹੱਲਾ ਤੀਜਾ, ਗਰੀਬ ਨਵਾਜ ਕਹਿੰਦੇ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸਹਿ ਰਤੈ ਆਪਣੇ, ਤਿਤ ਤਨ ਲੋਭ ਰਤ ਨਾ ਹੋਏ।
ਗੁਰੂ ਅਰਜਨ ਸਾਹਿਬ ਦੇ ਸ਼੍ਰੀ ਮੁਖ ਤੋਂ ਉਚਾਰਨ ਹੋਈ ਹੈ ਤੇ ਸਾਰੇ ਭੇਦ ਖਤਮ ਕੀਤੇ ਹੋਏ ਹੈ। ਗੌੜੀ ਰਾਗ ਦੇ ਵਿੱਚ ਬਚਨ ਆਉਂਦੇ ਆ, ਗੌੜੀ ਕਬੀਰ ਜੀ ਕੀ।
ਮਹਾਰਾਜ ਕਹਿੰਦੇ ਨੇ ਗੁਰਸਿੱਖੋ, ਬਾਬਾ ਫਰੀਦ ਸਾਹਿਬ ਅਸਲ ਵਿੱਚ ਕਹਿ ਰਹੇ ਨੇ ਕਿ ਜਿਹੜਾ ਤਨ ਸਰੀਰ ਵਾਹਿਗੁਰੂ ਦੇ ਪਿਆਰ ਵਿੱਚ ਰੰਗਿਆ ਜਾਂਦਾ, ਉਹਦੇ ਅੰਦਰ ਲੋਭ ਦਾ ਖੂਨ ਨਹੀਂ ਰਹਿੰਦਾ।
ਕੀ ਲਿਖਦੇ ਅੱਗੇ ਮਹਾਰਾਜ? ਮਹਾਰਾਜ ਲਿਖਦੇ ਨਾਲ ਰਲਾਏ ਲਿਖਿਆ ਮਹੱਲਾ ਪੰਜਵਾ, ਉਹ ਰਹਿਣ ਦਿੱਤਾ ਸ਼ੱਕ।
ਖੂਨ ਤੇ ਹੁੰਦਾ ਹੀ ਹੈ ਸਰੀਰ ਵਿੱਚ। ਇਹ ਤਨ ਸਭੋ ਰਤ ਹੈ, ਇਹ ਜਿਹੜਾ ਤਨ ਸਰੀਰ ਲਹੂ ਦਾ ਹੀ ਬਣਿਆ ਹੋਇਆ, ਤੇ ਰਤ ਬਿਨ ਤਨ ਨਾ ਹੋਏ, ਲਹੂ ਤੋਂ ਬਿਨਾਂ ਸਰੀਰ ਹੋ ਹੀ ਨਹੀਂ ਸਕਦਾ।
ਫਿਰ ਮਹਾਰਾਜ ਨੇ ਸ਼ਬਦ ਲਿਖਿਆ, ਮਾਤਾ ਭੈਂਸਾ ਅਮੋਹਾ ਜਾਏ, ਕੁਦ ਕੁਦ ਚਰੈ ਰਸਾਤਲ ਪਾਏ।
ਜੋ ਸਹਿ ਰਤੈ ਆਪਣੇ, ਜੋ ਆਪਣੇ ਪਿਆਰੇ ਵਾਹਿਗੁਰੂ ਦੇ ਪਿਆਰ ਵਿੱਚ ਰੰਗੇ ਜਾਂਦੇ ਆ, ਤੇ ਤਨ ਲੋਭ ਰਤ ਨਾ ਹੋਏ, ਉਹਨਾਂ ਵਿੱਚ ਲੋਭ ਦਾ, ਲਾਲਚ ਦਾ ਖੂਨ ਨਹੀਂ ਹੁੰਦਾ।
ਭਗਤ ਬਾਣੀ ਨੂੰ ਆਪਣਾ ਹੀ ਸਵਰੂਪ ਦਿੱਤਾ ਸੱਚੇ ਪਾਤਸ਼ਾਹ ਨੇ। ਇਹ ਨਹੀਂ ਕਿ ਇਹ ਭਗਤਾਂ ਦੀ ਬਾਣੀ ਹੈ ਤੇ ਗੁਰੂ ਕੀ ਬਾਣੀ ਨਹੀਂ, ਮੈਂ ਐਵੇਂ ਵਧਾ ਚੜਾ ਕੇ ਨਹੀਂ ਕਹਿ ਰਿਹਾ, ਪਰ ਇਹੋ ਜਿਹੇ ਸਾਧ ਸੰਗਤ ਜੀ ਸ਼ੰਕੇ ਉੱਠ ਰਹੇ ਆ।
ਫਿਰ ਸੱਚੇ ਪਾਤਸ਼ਾਹ ਮਹਾਰਾਜ ਇਹ ਖੂਨ ਕਿਵੇਂ ਜਲਦਾ ਹੈ, ਇਹ ਖੂਨ ਕਿਵੇਂ ਖਤਮ ਹੁੰਦਾ ਹੈ? ਤੇ ਮਹਾਰਾਜ ਕਹਿੰਦੇ ਭੈ ਪਿਆ ਤਨ ਖੀਣ ਹੋਏ।
ਅੱਜ ਤੋਂ ਤੀਹ ਸਾਲ ਪਹਿਲਾਂ ਉੱਠੇ ਸੀ, ਵੱਖ ਕਰ ਦੇਣ ਲੱਗੇ ਸੀ।
ਜਦੋਂ ਭੈ ਡਰ ਪੈਂਦਾ, ਜਦੋਂ ਡਰ ਹੀ ਹੈ ਨਹੀਂ ਮਹਾਰਾਜ ਦਾ, ਤੇ ਸਾਧ ਸੰਗਤ ਜੀ ਉਹਦੇ ਅੰਦਰ ਲਹੂ ਜਿਹੜਾ ਨਾ ਉਹ ਲੋਭ ਦਾ ਹੀ ਚੱਲਦਾ, ਪਾਪ ਦਾ ਹੀ ਚੱਲਦਾ।
ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖਾਂ ਨੇ ਉਪਰਾਲਾ ਕੀਤਾ ਸੀ।
ਮਹਾਰਾਜ ਕਹਿੰਦੇ ਭੈ ਪਿਆ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ, ਜਿਉਂ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਾਉ ਦੁਰਮਤ ਮੈਲ ਗਵਾਏ।
ਉਹ ਬਲਾਕ ਸੰਤ ਕਰਤਾਰ ਸਿੰਘ ਜੀ ਮਹਾਂਪੁਰਖਾਂ ਨੇ ਕੌਲਸਰ ਸਰੋਵਰ ਦੇ ਵਿੱਚ ਲੁਕਾ ਕੇ ਰੱਖੇ ਸਨ। ਉਹ ਵਿਸ਼ੇ ਤੇ ਮੈਂ ਆਇਆ ਤੇ ਵਿਸਥਾਰ ਨਾਲ ਜ਼ਰੂਰ ਦੱਸਾਂਗਾ।
ਜਿਵੇਂ ਅੱਗ ਹਰੇਕ ਚੀਜ਼ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਫਿਰ ਸੁੱਧ ਕਰ ਦਿੰਦੀ ਹੈ, ਇਵੇਂ ਵਾਹਿਗੁਰੂ ਦਾ ਜਿਹੜਾ ਪਿਆਰ ਤੇ ਡਰ ਹੈ ਨਾ, ਉਹ ਸਾਡੇ ਅੰਦਰੋਂ ਸਾਧ ਸੰਗਤ ਜੀ ਔਗਣਾਂ ਤੇ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ।
ਗੁਰੂ ਪਿਆਰੇ ਖਾਲਸਾ ਜੀ, ਜਦੋਂ ਤੁਹਾਡੇ ਮਨ ਅੰਦਰ ਕੋਈ ਸ਼ੰਕਾ ਪੈਦਾ ਹੁੰਦਾ ਨਾ, ਉਹਦੀ ਨਿਵਰਤੀ ਵਾਸਤੇ ਯਤਨਸ਼ੀਲ ਹੋਇਆ ਕਰੋ।
ਇਹ ਵਾਹਿਗੁਰੂ ਜੀ ਵੇਖਦੇ ਆ। ਕਬੀਰ ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੈ ਧਰਮ ਰਾਜਾ।
ਵੇਖੋ, ਸਭ ਤੋਂ ਵੱਡਾ ਸਰੋਤ ਹੁੰਦਾ ਜਿਸ ਗੁਰਦੁਆਰੇ ਸਾਹਿਬ ਆਉਂਦੇ ਆ, ਉੱਥੇ ਗ੍ਰੰਥੀ ਸਿੰਘ ਸਾਹਿਬਾਨ ਸੇਵਾ ਕਰਦੇ ਆ, ਉਹ ਤੁਹਾਡੇ ਸ਼ੰਕਿਆਂ ਦੀ ਨਿਵਰਤੀ ਦਾ ਸਰੋਤ ਹੁੰਦਾ।
ਜਦੋਂ ਧਰਮ ਰਾਜਾ ਪੁੱਛੇਗਾ ਪ੍ਰਗਟ ਹੋ ਜਾਣੀਆਂ ਸਾਰੀ। ਸਾਧ ਸੰਗਤ ਜੀ
ਆਓ ਪੁੱਛੋ ਗਿਆਨੀ ਜੀ ਇਹ ਕੀ ਲਿਖਿਆ ਹੋਇਆ ਹੈ, ਮੈਨੂੰ ਸਮਝ ਨਹੀਂ ਆਉਂਦੀ, ਦੱਸੋ।
ਗੁਰਦੁਆਰਾ ਸਾਹਿਬ ਹੈ, ਦੇਖੋ ਪ੍ਰਬੰਧਕਾਂ ਦੇ ਹੱਥ ਵਿੱਚ ਹੁੰਦਾ ਹੈ ਕਿ ਗੁਰਦੁਆਰੇ ਸਾਹਿਬ ਦਾ ਪ੍ਰਬੰਧ ਚਲਾਉਣਾ। ਪ੍ਰਬੰਧਕ ਕਮੇਟੀਆਂ ਬਦਲਦੀਆਂ ਸਾਨੂੰ ਵੀ ਮੁੱਦਤਾਂ ਹੋ ਗਈਆਂ ਵਿਚਰਦਿਆਂ।
ਜੇ ਨਾ ਤਸੱਲੀ ਹੋਵੇ ਫਿਰ ਯਤਨਸ਼ੀਲ ਰਹੇ ਕਿ ਕੋਈ ਐਸਾ ਗੁਰਮੁਖ, ਕੋਈ ਮਹਾਂਪੁਰਸ਼ ਮਿਲੇ, ਮੈਂ ਉਹਨੂੰ ਪੁੱਛ ਕੇ ਆਪਣਾ ਸ਼ੰਕਾ ਨਿਵਰਤ ਕਰ ਲਵਾਂ।
ਇੱਕ ਥਾਂ ਇਕੱਠਾ ਕਰਨ ਵਾਸਤੇ ਮੈਂ ਗਿਆ, ਕਹਿਣ ਲੱਗੇ ਗਿਆਨੀ ਜੀ ਤੁਸੀਂ ਨਾ ਮੂਲ ਮੰਤਰ ਦਾ ਵਿਸਥਾਰ ਕਰੋ ਅੱਜ ਕਥਾ ਵਿੱਚ।
ਉਹ ਗੁਰਮੁਖ ਉੱਥੇ ਕਹਿਣ ਲੱਗਾ ਜੀ ਫਰੀਦ ਸਾਹਿਬ ਦੀ ਬਾਣੀ ਵਿੱਚ ਲਿਖਿਆ ਹੋਇਆ ਹੈ, ਫਰੀਦਾ ਰੱਤੀ ਰਤ ਨਾ ਨਿਕਲੈ ਜੇ ਤਨ ਚੀਰੈ ਕੋਏ, ਜੋ ਸਹਿ ਰਤੈ ਆਤਨ ਆਪਣੇ ਤਿਤ ਤਨ ਰਤ ਨਾ ਹੋਏ।
ਮੈਂ ਕਿਹਾ ਜੀ ਉਹ ਕਿਉਂ, ਖਾਸ ਗੱਲ ਕੀ ਹੈ? ਕਹਿੰਦੇ ਜੀ ਸਾਡਾ ਜਿਹੜਾ ਗ੍ਰੰਥੀ ਸਿੰਘ ਹੈ ਨਾ ਗੁਰਪ੍ਰਸਾਦ ਤੱਕ ਮੂਲ ਮੰਤਰ ਪੜ੍ਹਦਾ, ਤੇ ਸਾਡੀ ਹੁਣੇ ਹੁਣ ਕਮੇਟੀ ਬਣੀ ਹੈ ਤੇ ਅਸੀਂ ਨਾਨਕ ਹੋਸੀ ਭੀ ਸੱਚ ਤੱਕ ਕਰਾਉਣਾ, ਤੇ ਤੁਸੀਂ ਜਰਾ ਸਟੇਜ ਤੇ ਨਾ ਖਿੱਚ ਕੇ ਆਖਣਾ ਜੇ। ਮੈਂ ਕਿਹਾ ਗੁਰਮੁਖੋ ਤੇ ਮੈਂ ਪ੍ਰਚਾਰ ਕਰ ਦਿਆਂਗਾ, ਕਿਉਂਕਿ ਅਸੀਂ ਤਾਂ ਦੱਸ ਦਈਏ, ਕਿਉਂਕਿ ਸੰਪਰਦਾ ਵਿੱਚ ਪੜ੍ਹੇ ਹਾਂ, ਬੇਨਤੀ ਹੈ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਇਹ ਸ਼ਲੋਕ ਲਿਖਾਇਆ ਤੇ ਸਿੱਖ ਕਹਿੰਦੇ ਮਹਾਰਾਜ ਸਾਡੇ ਸ਼ਰੀਰਾਂ 'ਚ ਤੇ ਕਿੰਨਾ ਹੀ ਲਹੂ ਹੈ।
ਪਰ ਅਜੋਕਾ ਸਮਾਂ ਬੜਾ ਨਾਜ਼ੁਕ, ਬੜਾ ਨਾਜ਼ੁਕ। ਮੈਂ ਕਿਹਾ ਤੁਸੀਂ ਸਾਡੀ ਸਾਰੀ ਸ਼ਕਤੀ ਇਹਨਾਂ ਗੱਲਾਂ ਵਿੱਚ ਵੇਸਟ ਕਰ ਰਹੇ ਹੋ।
ਤੁਸੀਂ ਸਮਝ ਗਏ ਇਹਦੇ ਅਰਥ ਕੀ ਨੇ?
ਅੱਜ ਮੈਂ ਇੱਥੇ ਕਥਾ ਕਰ ਦਿੱਤੀ, ਤੁਸੀਂ ਇਹ ਨਿਯਮ ਲਾਗੂ ਕਰ ਦਿੱਤਾ, ਗ੍ਰੰਥੀ ਸਿੰਘ ਨਾਨਕ ਹੋਸੀ ਭੀ ਸੱਚ ਤੱਕ ਪੜ੍ਹਨ ਲੱਗਿਆ, ਉਹਨੇ ਡਿਊਟੀ ਕਰਨੀ ਹੈ, ਨੌਕਰੀ ਕਰਨੀ ਹੈ।
ਬਾਬਾ ਫਰੀਦ ਸਾਹਿਬ ਕਹਿੰਦੇ ਨੇ ਫਰੀਦਾ ਰੱਤੀ ਰਤ ਨਾ ਨਿਕਲੈ, ਥੋੜਾ ਜਿੰਨਾ ਵੀ ਕਹਿੰਦੇ ਲਹੂ ਨਹੀਂ ਨਿਕਲਦਾ, ਜੇ ਤਨ ਚੀਰੈ ਕੋਈ, ਜੇ ਸਰੀਰ ਨੂੰ ਚੀਰ ਦੇਵੇ ਕੋਈ, ਕਿੰਨਾਂ ਦੇ?
ਤੇ ਜਦੋਂ ਦੂਸਰੀ ਕਮੇਟੀ ਆਈ ਉਹਨਾਂ ਫਿਰ ਗੁਰਪ੍ਰਸਾਦ ਤੱਕ ਪੜ੍ਹਾਉਣ ਲੱਗ ਜਾਣਾ, ਤੇ ਪਰਨਾਲਾ ਤੇ ਉੱਥੇ ਦਾ ਉੱਥੇ ਰਹਿਣਾ ਨਾ।
ਜੋ ਸਹਿ ਰਤੈ ਆਪਣੇ, ਜੋ ਆਪਣੇ ਅੱਲਾ ਨਾਲ ਰੰਗੇ ਜਾਂਦੇ ਆ, ਤਿਤ ਤਨ ਰਤ ਨਾ ਹੋਏ, ਉਹਨਾਂ ਦੇ ਸਰੀਰ ਵਿੱਚ ਲਹੂ ਨਹੀਂ ਰਹਿੰਦਾ।
ਤੁਸੀਂ ਦੱਸੋ ਕਿ ਅਸੀਂ ਉਸਾਰੂ ਸੋਚ ਵੱਲ ਚੱਲੀਏ ਕਿ ਜਾਂ ਇਦਾਂ ਹੀ ਕਰੀਏ? ਕਹਿਣ ਲੱਗੇ ਮਹਾਰਾਜ ਜੋ ਤੁਹਾਨੂੰ ਚੰਗਾ ਲੱਗਦਾ ਉਹ ਹੀ ਕਰ ਲਓ। ਅਸਲ ਵਿੱਚ ਸਾਧ ਸੰਗਤ ਜੀ ਜਿਹੜੀ ਰਾਏ ਦੇਣੀ ਹੁੰਦੀ ਹੈ ਨਾ, ਇਹ ਨਹੀਂ ਕਿ ਅਸੀਂ ਗੁਰਸਿੱਖਾਂ ਦੀ ਰਾਏ ਨਹੀਂ ਪੁੱਛਦੇ, ਜ਼ਰੂਰ ਪੁੱਛਦੇ ਹਾਂ।
ਸਿੱਖ ਕਹਿੰਦੇ ਮਹਾਰਾਜ ਸਾਡਾ ਤਾਂ ਸਰੀਰ ਹੀ ਸਾਰਾ ਲਹੂ ਨਾਲ ਭਰਿਆ ਹੋਇਆ ਤੇ ਸਾਡੀ ਕਲਿਆਣ ਕਿਵੇਂ ਹੋਵੇਗੀ, ਫਿਰ ਸਾਨੂੰ ਪਿਆਰ ਕਿਵੇਂ ਲੱਗੇਗਾ?
ਪਤਾ ਨਹੀਂ ਕਿ ਕਿਹਦੇ ਕੋਲੋਂ ਕੀ ਗਿਆਨ ਪ੍ਰਾਪਤ ਹੋ ਜਾਣਾ, ਪਰ ਰਾਏ ਦੇਣ ਵਾਲੇ ਵੀ ਗੁਰਮੁਖ ਨੂੰ ਵੇਖਣਾ ਚਾਹੀਦਾ ਹੈ ਕਿ ਇਹ ਸਿੱਖੀ ਦਾ ਪ੍ਰਚਾਰ ਕਰਦੇ ਆ, ਮੈਂ ਇਹਨਾਂ ਨੂੰ ਕਿਹੋ ਜਿਹੀ ਰਾਏ ਦੇਣੀ।
ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਰਸਿੱਖੋ, ਵੱਡੇ ਸਤਿਗੁਰੂ ਜੀ ਨੇ ਸਪਸ਼ਟ ਕੀਤਾ ਹੈ ਬਾਬਾ ਫਰੀਦ ਸਾਹਿਬ ਜੀ ਦੇ ਇਸ ਸ਼ਲੋਕ ਨੂੰ।
ਫਿਰੋਜ਼ਪੁਰ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਕਥਾ ਕਰਨ ਵਾਸਤੇ ਗਏ,
ਉੱਥੇ ਫਿਰ ਮਹਾਰਾਜ ਅੱਗੇ ਕੀ ਲਿਖਾਉਂਦੇ ਆ?
ਮੋਰਚਾ ਜੋਬਨ ਤੇ ਚੱਲ ਰਿਹਾ ਸੀ।
ਬਾਬਾ ਫਰੀਦ ਸਾਹਿਬ ਦੇ ਹੀ ਸ਼ਲੋਕ ਨੇ ਤੇ ਮਹੱਲਾ ਤੀਜਾ ਲਿਖਿਆ।
ਜਦੋਂ ਮਹਾਂਪੁਰਖ ਕਥਾ ਕਰਨ ਵਾਸਤੇ ਅਜੇ ਸਟੇਜ ਤੇ ਚੜ੍ਹਨ ਲੱਗੇ ਆ, ਸਾਧ ਸੰਗਤ ਜੀ, ਐਸੇ ਸਤਪੁਰਸ਼ਾਂ ਨਾਲ ਬਚਨ ਕਰਨਾ ਵੀ ਬਹੁਤ ਕਠਿਨ ਹੁੰਦਾ, ਪਰ ਖਬਰੇ ਉਹਨਾਂ ਦਾ ਮਨ ਸੀਗਾ ਕਿ ਦੋ ਕੁ ਪ੍ਰਬੰਧਕ ਜਿਹੜੇ ਸੀ ਉਹ ਕੋਲ ਆ ਕੇ ਕਹਿਣ ਲੱਗੇ ਕਿ ਮਹਾਰਾਜ ਠੰਡੀ ਜੀ ਕਥਾ ਕਰਿਓ,
ਫਿਰ ਮਹਾਰਾਜ ਕੀ ਕਹਿੰਦੇ ਉੱਥੇ? ਸਤਿਗੁਰੂ ਜੀ ਉੱਤਰ ਦਿੰਦੇ ਆ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਉੱਤਰ ਦਿੱਤਾ, ਕਿਉਂਕਿ ਸਿੱਖਾਂ ਨੇ ਗੁਰੂ ਅਮਰਦਾਸ ਸਾਹਿਬ ਨੂੰ ਪੁੱਛਿਆ ਸੀ, ਉਹ ਹੀ ਸਵਾਲ ਗੁਰੂ ਅਰਜਨ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ।
ਕਥਾ ਬਾਹਲੀ ਗਰਮ ਨਾ ਕਰਿਓ।
ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਗੁਰਸਿੱਖੋ, ਵੱਡੇ ਸਤਿਗੁਰੂ ਜੀ ਇਸ ਗੱਲ ਦਾ ਜਵਾਬ ਦੇ ਗਏ।
ਇਹੀ ਕਹਿੰਦੇ ਆ ਨਾ ਸੰਤ ਬਾਬਾ ਜਰਨੈਲ ਸਿੰਘ ਜੀ ਗਰਮ ਬੜੇ ਸੀ। ਸਾਧ ਸੰਗਤ ਜੀ, ਜਿਹਦੇ ਪਿਓ ਦੀ ਪੱਗ ਲੱਥੀ ਹੋਵੇ, ਜਿਹਦੀ ਧੀ ਨੂੰ ਬਾਜ਼ਾਰ ਵਿੱਚ ਨੰਗਿਆਂ ਕੀਤਾ ਹੋਵੇ, ਉਹਨੂੰ ਕਹੋ ਕਿ ਚੁੱਪ ਰਹਿ।
ਤੇ ਮਹਾਰਾਜ ਨੇ ਅੱਗੇ ਲਿਖਾਇਆ, ਕੀ ਕਹਿੰਦੇ ਮਹਾਰਾਜ?
ਉਹ ਖੁਸਰਾ ਹੋਵੇਗਾ ਤੇ ਚੁੱਪ ਰਹੇਗਾ, ਮੱਧ ਹੋਵੇਗਾ ਤੇ ਚੁੱਪ ਨਹੀਂ ਕਰੇਗਾ।
ਸਤਿਗੁਰੂ ਨੇ ਉੱਥੇ ਲਿਖਿਆ ਮਹੱਲਾ ਤੀਜਾ।
ਦੁੱਖ ਹੁੰਦਾ, ਮੈਨੂੰ ਕਈ ਬਚਨ ਸੰਕਲਪ ਸਾਹਮਣੇ ਆ ਰਹੇ।
ਗਰੀਬ ਨਵਾਜ ਕਹਿੰਦੇ, ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ, ਜੋ ਸਹਿ ਰਤੈ ਆਪਣੇ ਤਿਤ ਤਨ ਲੋਭ ਰਤ ਨਾ ਹੋਏ।
ਮੇਰਾ ਕਸਰਤ ਕਰਨ ਦਾ ਸੁਭਾਅ ਹੈ, ਮਾਲਟਨ ਕਥਾ ਕਰਦਾ ਸਾਂ, ਜਿਮ ਵਿੱਚ ਐਕਸਰਸਾਈਜ਼ ਕਰਨ ਵਾਸਤੇ ਚਲਿਆ ਗਿਆ। ਜਦੋਂ ਕੱਪੜੇ ਦੂਸਰੇ ਪਾਏ, ਉਹਨਾਂ ਨੂੰ ਕੀ ਪਤਾ ਗਿਆਨੀ ਹੈ, ਕਥਾ ਕਰਨ ਵਾਲਾ ਹੈ।
ਮਹਾਰਾਜ ਕਹਿੰਦੇ ਨੇ ਗੁਰਸਿੱਖੋ, ਬਾਬਾ ਫਰੀਦ ਸਾਹਿਬ ਅਸਲ ਵਿੱਚ ਕਹਿ ਰਹੇ ਨੇ ਕਿ ਜਿਹੜਾ ਤਨ ਸਰੀਰ ਵਾਹਿਗੁਰੂ ਦੇ ਪਿਆਰ ਵਿੱਚ ਰੰਗਿਆ ਜਾਂਦਾ, ਉਹਦੇ ਅੰਦਰ ਲੋਭ ਦਾ ਖੂਨ ਨਹੀਂ ਰਹਿੰਦਾ।
ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ, ਇੱਕ ਕਹਿੰਦਾ ਓਏ ਆਹ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਨਾ ਨੌਜਵਾਨੀ ਖਤਮ ਕਰ ਦਿੱਤੀ ਸਾਰੀ, ਐਵੇਂ ਪੰਜਾਬ ਨੂੰ ਅੱਗ ਲਾ ਛੱਡੀ ਹੈ, ਅਜੇ ਤੱਕ ਨਹੀਂ ਬੁਝੀ। ਬੜਾ ਮਨ ਨੂੰ ਦੁੱਖ ਹੋਇਆ, ਮਨਾ ਇਹ ਪੰਜਾਬੀਆਂ ਦੇ ਪੁੱਤਰ ਨੇ, ਇਹਨਾਂ ਨੂੰ ਅਜੇ ਤੱਕ ਇਹ ਹੀ ਨਹੀਂ ਪਤਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨੇ ਮੋਰਚਾ ਕਿਉਂ ਲਾਇਆ ਸੀ।
ਖੂਨ ਤੇ ਹੁੰਦਾ ਹੀ ਹੈ ਸਰੀਰ ਵਿੱਚ। ਇਹ ਤਨ ਸਭੋ ਰਤ ਹੈ, ਇਹ ਜਿਹੜਾ ਤਨ ਸਰੀਰ ਲਹੂ ਦਾ ਹੀ ਬਣਿਆ ਹੋਇਆ, ਤੇ ਰਤ ਬਿਨ ਤਨ ਨਾ ਹੋਏ, ਲਹੂ ਤੋਂ ਬਿਨਾਂ ਸਰੀਰ ਹੋ ਹੀ ਨਹੀਂ ਸਕਦਾ।
ਤੇ ਮੈਂ ਆਪਣੇ ਆਪ ਨੂੰ ਇਸ ਗੱਲ ਦਾ ਦੋਸ਼ੀ ਮੰਨਿਆ ਕਿ ਸਾਡਾ ਕਸੂਰ ਅਸੀਂ ਇਹਨਾਂ ਨੂੰ ਨਹੀਂ ਦੱਸਿਆ। ਗੁਰੂ ਪਿਆਰੇ ਖਾਲਸਾ ਜੀ, ਤੁਹਾਡੇ ਸਾਹਮਣੇ ਕੋਈ ਅਯੋਗ ਗੱਲ ਹੋਏ ਤੇ ਤੁਹਾਥੋਂ ਵੀ ਬਰਦਾਸ਼ਤ ਨਹੀਂ ਹੁੰਦੀ, ਤੇ ਜਿਹੜੀਆਂ ਰੂਹਾਂ ਨੇ ਜਨਮ ਹੀ ਨਿਆਂ ਤੇ ਧਰਮ ਵਾਸਤੇ ਲਿਆ ਹੁੰਦਾ, ਉਹ ਕਦੇ ਇਹੋ ਜਿਹਾ ਜ਼ੁਲਮ ਬਰਦਾਸ਼ਤ ਨਹੀਂ ਕਰਦੇ।
ਜੋ ਸਹਿ ਰਤੈ ਆਪਣੇ, ਜੋ ਆਪਣੇ ਪਿਆਰੇ ਵਾਹਿਗੁਰੂ ਦੇ ਪਿਆਰ ਵਿੱਚ ਰੰਗੇ ਜਾਂਦੇ ਐ, ਤਿਤ ਤਨ ਲੋਭ ਰਤ ਨਾ, ਉਹਨਾਂ ਵਿੱਚ ਲੋਭ ਦਾ, ਲਾਲਚ ਦਾ ਖੂਨ ਨਹੀਂ ਹੁੰਦਾ।
ਤੁਸੀਂ ਵੇਖੋ, ਜਦੋਂ ਮਹਾਂਪੁਰਸ਼ਾਂ ਕੋਲ ਇਹ ਖਬਰ ਆਈ ਹੋਵੇਗੀ ਕਿ ਮਹਾਰਾਜ ਘੱਲ ਖੁਰਦ ਥਾਣੇ ਵਿੱਚ ਧੀ ਨੂੰ ਨੰਗਿਆਂ ਕਰਕੇ ਉਹਦੇ ਪਿਤਾ ਨਾਲ ਸੰਬੰਧ ਕਰਾ ਦਿੱਤਾ ਗਿਆ, ਉਹਨਾਂ ਦੇ ਦਿਲ ਤੇ ਕੀ ਗੁਜ਼ਰੀ ਹੋਵੇ,
ਫਿਰ ਸੱਚੇ ਪਾਤਸ਼ਾਹ ਮਹਾਰਾਜ, ਇਹ ਖੂਨ ਕਿਵੇਂ ਜਲਦਾ ਹੈ, ਇਹ ਖੂਨ ਕਿਵੇਂ ਖਤਮ ਹੁੰਦਾ ਹੈ? ਤੇ ਮਹਾਰਾਜ ਕਹਿੰਦੇ ਭੈ ਪਿਆ ਤਨ ਖੀਣ ਹੋਏ।
ਕੀ ਗੁਜ਼ਰੀ ਹੋਵੇਗੀ? ਇਹ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨੇ? ਮਾਫ ਕਰਨਾ ਫਿਰ ਕਿਹਾ ਜਾਂਦਾ ਕਿ ਇਹ ਗਰਮ ਬੋਲਦੇ ਨੇ।
ਜਦੋਂ ਭੈ ਡਰ ਪੈਂਦਾ, ਜਦੋਂ ਡਰ ਹੀ ਹੈ ਨਹੀਂ ਮਹਾਰਾਜ ਦਾ, ਤੇ ਸਾਧ ਸੰਗਤ ਜੀ ਉਹਦੇ ਅੰਦਰ ਲਹੂ ਜਿਹੜਾ ਨਾ ਉਹ ਲੋਭ ਦਾ ਹੀ ਚੱਲਦਾ, ਪਾਪ ਦਾ ਹੀ ਚੱਲਦਾ।
ਕਿਤੇ ਪੁਲਿਸ ਵਾਲਾ ਵੀ ਮਰਦਾ ਸੀ, ਜੇ ਸਿੱਖ ਮਰਦਾ ਸੀ ਤੇ ਮਹਾਂਪੁਰਸ਼ ਕਹਿੰਦੇ ਸੀ, ਭਾਈ ਮੈਂ ਇਸ ਗੱਲ ਦੇ ਉੱਤੇ ਬਹੁਤ ਦੁੱਖ ਪ੍ਰਗਟ ਕਰਦਾ, ਕਿਉਂਕਿ ਜੇ ਫੌਜ ਵਿੱਚ ਵੀ ਮਰਦੇ ਆ ਤੇ ਮਰਨ ਲਈ ਸਿੱਖਾਂ ਨੂੰ ਅੱਗੇ ਕਰਦੇ ਆ, ਜੇ ਪੁਲਿਸ ਵਿੱਚ ਵੀ ਮਰਦੇ ਆ ਤੇ ਮਰਨ ਲਈ ਸਿੱਖਾਂ ਨੂੰ ਅੱਗੇ ਕਰਦੇ ਆ।
ਮਹਾਰਾਜ ਕਹਿੰਦੇ ਭੈ ਪਿਆ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ, ਜਿਉਂ ਬੈਸੰਤਰ ਧਾਤ ਸੁਧ ਹੋਏ, ਇਉਂ ਹਰ ਕਾ ਭਾਉ ਦੁਰਮਤ ਮੈਲ ਗਵਾਏ।
ਸਿੱਖੋ, ਪਛਾਣ ਜਾਓ ਸਮੇਂ ਦੀ ਨਜ਼ਾਕਤ ਨੂੰ। ਤੁਸੀਂ ਕਹਿੰਦੇ ਹਿੰਦੂ ਸਿੱਖ ਭਾਈ ਭਾਈ, ਉਹ ਕਹਿੰਦਾ ਥੜੇ ਨਾ ਚੜ੍ਹੀਂ, ਉਹ ਕਹਿੰਦਾ ਪੂਰਾ ਤੋਲੀ। ਉਹ ਕਹਿੰਦੇ ਸਿੱਖ ਸਾਡੇ ਲੱਗਦੇ ਕੁਛ ਨਹੀਂ, ਤੁਸੀਂ ਕਹਿੰਦੇ ਸਾਡੇ ਭਾਈ।
ਜਿਵੇਂ ਅੱਗ ਹਰੇਕ ਚੀਜ਼ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਫਿਰ ਸੁੱਧ ਕਰ ਦਿੰਦੀ ਹੈ, ਇਵੇਂ ਵਾਹਿਗੁਰੂ ਦਾ ਜਿਹੜਾ ਪਿਆਰ ਤੇ ਡਰ ਹੈ ਨਾ, ਉਹ ਸਾਡੇ ਅੰਦਰੋਂ ਸਾਧ ਸੰਗਤ ਜੀ ਔਗਣਾਂ ਤੇ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ ਕਿ ਵਾਹਿਗੁਰੂ ਜੀ ਵੇਖਦੇ ਹੈ।
ਸੱਚ ਨੂੰ ਗਰਮ ਨਹੀਂ ਕਹੀਦਾ, ਸੱਚ ਨੂੰ ਕੌੜਾ ਨਹੀਂ ਕਹੀਦਾ। ਸੱਚ ਸਾਧ ਸੰਗਤ ਜੀ ਲੰਮੇ ਸਮੇਂ ਲਈ ਬਹੁਤ ਚੰਗਾ ਹੁੰਦਾ ਹੈ। ਮਹਾਂਪੁਰਸ਼ਾਂ ਨੂੰ ਕਹਿੰਦੇ ਜੀ ਠੰਡੀ ਜੀ ਕਥਾ ਕਰਿਓ। ਕਹਿਣ ਲੱਗੇ ਤੁਸੀਂ ਦੱਸ ਦਿਓ ਪ੍ਰੇਮੀਓ ਫਿਰ ਕਿਹੜੀ ਕਥਾ ਕਰੀਏ। ਜਦੋਂ ਇਹ ਸ਼ਬਦ ਮਹਾਂਪੁਰਸ਼ਾਂ ਨੂੰ ਕਹੇ ਤੇ ਮਹਾਂਪੁਰਸ਼ ਕਹਿੰਦੇ ਤੁਸੀਂ ਦੱਸੋ ਕਿਹੜੀ ਕਥਾ ਕਰੀਏ।
ਕਬੀਰ ਜੇਤੇ ਪਾਪ ਕੀਏ ਰਾਖੈ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੈ ਧਰਮ ਰਾਜ।
ਕਹਿੰਦੇ ਜੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਦੀ ਕਥਾ ਕਰ ਦਿਓ। ਮਹਾਂਪੁਰਖ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਕਿ ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਜਦੋਂ ਧਰਮ ਰਾਜਾ ਪੁੱਛੇਗਾ ਪ੍ਰਗਟ ਹੋ ਜਾਣੇ ਆ ਸਾਰੇ। ਸਾਧ ਸੰਗਤ ਜੀ,
ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਸ਼੍ਰੀ ਮੁਖ ਤੋਂ ਉਚਾਰਨ ਹੋਏ ਸ਼ਬਦ ਨੇ।
ਗੁਰਦੁਆਰਾ ਸਾਹਿਬ ਹੈ, ਦੇਖੋ
ਕਹਿੰਦੇ ਮਹਾਰਾਜ ਇਹ ਤਾਂ ਬਾਹਲੇ ਗਰਮ।
ਪ੍ਰਬੰਧਕਾਂ ਦੇ ਹੱਥ ਵਿੱਚ ਹੁੰਦਾ ਹੈ ਕਿ ਗੁਰਦੁਆਰੇ ਸਾਹਿਬ ਦਾ ਪ੍ਰਬੰਧ ਚਲਾਉਣਾ।
ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਸੇ ਕਾਇਰ ਦੀ ਬਾਣੀ ਦਰਜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸੂਰਬੀਰ ਯੋਧੇ ਦੀ ਬਾਣੀ ਦਰਜ ਹੈ।
ਪ੍ਰਬੰਧਕ ਕਮੇਟੀਆਂ ਬਦਲਦੀਆਂ ਸਾਨੂੰ ਵੀ ਮੁੱਦਤਾਂ ਹੋ ਗਈਆਂ ਵਿਚਰਦਿਆਂ।
ਕਹਿੰਦੇ ਮਹਾਰਾਜ ਭਗਤ ਬਾਣੀ ਵਿੱਚੋਂ ਤੁਸੀਂ ਕਬੀਰ ਸਾਹਿਬ ਦੀ ਬਾਣੀ ਦੇ ਕਥਾ ਕਰਦੇ ਹੋ। ਉਹਨਾਂ ਕਬੀਰ ਸਾਹਿਬ ਬੜੇ ਠੰਡੇ ਹੋ ਜਾਂਦੇ।
ਇੱਕ ਥਾਂ ਕਥਾ ਕਰਨ ਵਾਸਤੇ ਮੈਂ ਗਿਆ,
ਮਹਾਂਪੁਰਖ ਕਹਿੰਦੇ ਲਓ ਕਬੀਰ ਸਾਹਿਬ ਦੀ ਸੁਣੋ। ਕਬੀਰ ਸਾਹਿਬ ਕਹਿੰਦੇ ਆ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ।
ਕਹਿਣ ਲੱਗੇ ਗਿਆਨੀ ਜੀ ਤੁਸੀਂ ਨਾ ਮੂਲ ਮੰਤਰ ਦਾ ਵਿਸਥਾਰ ਕਰੋ ਅੱਜ ਕਥਾ ਵਿੱਚ।
ਕਬੀਰ ਸਾਹਿਬ ਕਹਿੰਦੇ ਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ।
ਮੈਂ ਕਿਹਾ ਜੀ ਉਹ ਕਿਉਂ, ਖਾਸ ਗੱਲ ਕੀ ਹੈ? ਕਹਿੰਦੇ ਜੀ ਸਾਡਾ ਜਿਹੜਾ ਗ੍ਰੰਥੀ ਸਿੰਘ ਹੈ ਨਾ, ਗੁਰਪ੍ਰਸਾਦ ਤੱਕ ਮੂਲ ਮੰਤਰ ਪੜ੍ਹਦਾ ਹੈ, ਤੇ ਸਾਡੀ ਹੁਣੇ ਹੁਣ ਕਮੇਟੀ ਬਣੀ ਹੈ ਤੇ ਅਸੀਂ ਨਾਨਕ ਹੋਸੀ ਭੀ ਸੱਚ ਤੱਕ ਕਰਾਉਣਾ, ਤੇ ਤੁਸੀਂ ਜਰਾ ਸਟੇਜ ਤੇ ਨਾ ਖਿੱਚ ਕੇ ਆਖਣਾ ਜੀ।
ਤੇ ਮਹਾਰਾਜ ਜਿਹੜੀ ਤੁਹਾਨੂੰ ਚੰਗੀ ਲੱਗਦੀ ਫਿਰ ਉਹ ਹੀ ਕਰ ਦਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਾਇਰਤਾ ਤੇ ਜੜਤਾ ਨੂੰ ਨਾਸ਼ ਕਰਦੀ ਹੈ, ਸੂਰਮਤਾਈ ਪੈਦਾ ਕਰਦੀ ਹੈ। ਪਿਆਰੇ ਖਾਲਸਾ ਜੀ, ਸ਼ੀਸ਼ ਤਲੀ ਤੇ ਧਰ ਕੇ ਉਹਨਾਂ ਨੇ ਯੁੱਧ ਕੀਤੇ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਚੌਂਕੜੇ ਲਾ ਕੇ ਪੜ੍ਹਿਆ, ਸਤਿਗੁਰੂ ਦੀ ਬਾਣੀ ਦਾ ਅਠਾ ਕੋਠ ਅਭਿਆਸ ਕੀਤਾ।
ਮੈਂ ਕਿਹਾ ਗੁਰਮੁਖੋ ਤੇ ਮੈਂ ਪ੍ਰਚਾਰ ਕਰ ਦਿਆਂਗਾ, ਕਿਉਂਕਿ ਅਸੀਂ ਤਾਂ ਦੱਸਦੇ ਹਾਂ, ਕਿਉਂਕਿ ਸੰਪਰਦਾ ਵਿੱਚ ਪੜ੍ਹੇ ਹਾਂ, ਬੇਨਤੀ ਹੈ।
ਇਸ ਨਾਮ ਬਾਣੀ ਦੀ ਕਮਾਈ ਕਰਕੇ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਸਿਰ ਵਿੱਚ ਸੱਤ ਗੋਲੀਆਂ ਲੱਗ ਜਾਣ ਦੇ ਬਾਵਜੂਦ ਵੀ ਜਿੱਤ ਦਾ ਨਿਸ਼ਾਨ ਝੁਲਾ ਕੇ ਸਾਧ ਸੰਗਤ ਜੀ ਸ਼ਹੀਦ ਹੋਏ।
ਪਰ ਅਜੋਕਾ ਸਮਾਂ ਬੜਾ ਨਾਜ਼ੁਕ, ਬੜਾ ਨਾਜ਼ੁਕ। ਮੈਂ ਕਿਹਾ ਤੁਸੀਂ ਸਾਡੀ ਸਾਰੀ ਸ਼ਕਤੀ ਇਹਨਾਂ ਗੱਲਾਂ ਵਿੱਚ ਵੇਸਟ ਕਰ ਰਹੇ ਹੋ।
ਇਹ ਨਾਮ ਬਾਣੀ ਨਾਲ ਕਮਾਈ ਨਾਲ ਗੁਰਸਿੱਖਾਂ ਦੇ ਅੰਦਰ ਇਹ ਦਾਤ ਆਉਂਦੀ ਹੈ। ਪਰ ਅਫਸੋਸ ਕਿ ਸਾਨੂੰ ਇਸ ਸਰੋਤ ਨਾਲੋਂ ਤੋੜਨ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰੋਂ ਹੀ ਪੰਕਤੀਆਂ ਲੱਭ ਕੇ ਤੇ ਸਾਨੂੰ ਉਹ ਦੱਸੀਆਂ ਜਾਂਦੀਆਂ ਜਿਹਦੇ ਕਰਕੇ ਅਸੀਂ ਆਪਣੇ ਧਾਰਮਿਕ ਸਰੋਤਾਂ ਤੋਂ ਟੁੱਟ ਜਾਈਏ, ਗੁਰਬਾਣੀ ਤੋਂ ਹੀ ਟੁੱਟ ਜਾਈਏ।
ਅੱਜ ਮੈਂ ਇੱਥੇ ਕਥਾ ਕਰ ਦਿੱਤੀ, ਤੁਸਾਂ ਇਹ ਨਿਯਮ ਲਾਗੂ ਕਰ ਦਿੱਤਾ। ਗ੍ਰੰਥੀ ਸਿੰਘ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਨ ਲੱਗਿਆ ਉਹਨੇ ਡਿਊਟੀ ਕਰਨੀ ਹੈ, ਨੌਕਰੀ ਕਰਨੀ ਹੈ। ਤੇ ਜਦੋਂ ਦੂਸਰੀ ਕਮੇਟੀ ਆਈ, ਉਹਨਾਂ ਫਿਰ ਗੁਰਪ੍ਰਸਾਦ ਤੱਕ ਪੜ੍ਹਾਉਣ ਲੱਗ ਜਾਣਾ, ਤੇ ਪਰਨਾਲਾ ਤੇ ਉੱਥੇ ਦਾ ਉੱਥੇ ਹੀ ਰਹਿਣਾ ਨਾ।
ਰਿੰਟਨ ਵਿਖੇ ਸਿਆਟਲ ਦੇ ਵਿੱਚ ਮੇਰੇ ਤੋਂ ਪਹਿਲਾਂ ਕੋਈ ਗੁਰਮੁਖ ਕਥਾ ਕਰਕੇ ਗਏ ਸੀ, ਨਾਂ ਨਹੀਂ ਮੈਂ ਲੈਣਾ। ਉਹਨਾਂ ਬਹੁਤ ਜ਼ਿਆਦਾ ਇਹਨਾਂ ਮੁੱਦਿਆਂ ਨੂੰ ਛੋਹਿਆ ਸੀ ਤੇ ਉੱਥੇ ਰਾਗੀ ਸਿੰਘ ਕਹਿਣ ਲੱਗੇ ਕਿ ਇੱਕ ਮਾਤਾ ਬਾਰਾਂ ਤੇਰਾਂ ਸਾਲ ਤੋਂ ਗਿਆਨੀ ਜੀ ਨਿਯਮ ਦੇ ਨਾਲ ਆ ਕੇ ਲੰਗਰ ਵਿੱਚ ਸੇਵਾ ਕਰਦੀ ਹੈ ਤੇ ਕਥਾ ਕੀਰਤਨ ਸੁਣਦੀ ਹੈ, ਪਰ ਇਸ ਮਹੀਨੇ ਕਥਾ ਸੁਣ ਕੇ ਉਹ ਮਾਤਾ ਨਾ ਕਹਿਣ ਲੱਗੀ ਰਾਗੀ ਸਿੰਘਾਂ ਨੂੰ ਕਿ ਮੈਨੂੰ ਤੇ ਹੁਣ ਕੋਈ ਪਤਾ ਪੁਤਾ ਨਹੀਂ ਲੱਗਦਾ ਤੇ ਮੇਰਾ ਨਹੀਂ ਦਿਲ ਕਰਦਾ ਹੁਣ ਗੁਰਦੁਆਰੇ ਸਾਹਿਬ ਆਉਣ ਨੂੰ।
ਤੁਸੀਂ ਦੱਸੋ ਕਿ ਅਸੀਂ ਉਸਾਰੂ ਸੋਚ ਵੱਲ ਚੱਲੀਏ ਕਿ ਜਾਂ ਇਦਾਂ ਹੀ ਕਰੀਏ? ਕਹਿਣ ਲੱਗੇ ਮਹਾਰਾਜ ਜੋ ਤੁਹਾਨੂੰ ਚੰਗਾ ਲੱਗਦਾ ਉਹ ਹੀ ਕਰ ਲਓ। ਅਸਲ ਵਿੱਚ ਸਾਧ ਸੰਗਤ ਜੀ ਜਿਹੜੀ ਰਾਏ ਦੇਣੀ ਹੁੰਦੀ ਹੈ ਨਾ, ਇਹ ਨਹੀਂ ਕਿ ਅਸੀਂ ਗੁਰਸਿੱਖਾਂ ਦੀ ਰਾਏ ਨਹੀਂ ਪੁੱਛਦੇ, ਜ਼ਰੂਰ ਪੁੱਛਦੇ ਹਾਂ। ਪਤਾ ਨਹੀਂ ਕਿ ਕਿਹਦੇ ਕੋਲੋਂ ਕੀ ਗਿਆਨ ਪ੍ਰਾਪਤ ਹੋ ਜਾਣਾ, ਪਰ ਰਾਏ ਦੇਣ ਵਾਲੇ ਵੀ ਗੁਰਮੁਖ ਨੂੰ ਵੇਖਣਾ ਚਾਹੀਦਾ ਹੈ ਕਿ ਇਹ ਸਿੱਖੀ ਦਾ ਪ੍ਰਚਾਰ ਕਰਦੇ ਹੈ, ਮੈਂ ਇਹਨਾਂ ਨੂੰ ਕਿਹੇ ਜੀ ਰਾਏ ਦੇਣੀ ਹੈ।
ਉਹ ਕਿਹੜੀ ਕਥਾ ਹੈ ਜਿਹਨੂੰ ਸੁਣ ਕਰਕੇ ਬਾਰਾਂ ਸਾਲ ਦੀ ਸੇਵਾ ਕਰਨ ਵਾਲੀ ਮਾਈ ਦਾ ਨਿਸ਼ਚਾ ਟੁੱਟ ਗਿਆ? ਉਹਨੂੰ ਕਥਾ ਕਹਿੰਦੇ। ਕਥਾ ਤੇ ਜੋੜਦੀ ਹੈ ਮਹਾਰਾਜ ਨਾਲ, ਕਥਾ ਤੇ ਨਾਮ ਬਾਣੀ ਦਾ ਅੰਦਰ ਰਸ ਪ੍ਰਗਟ ਕਰਦੀ ਹੈ। ਪਰ ਜੇ ਬਾਰਾਂ ਸਾਲ ਸੇਵਾ ਕਰਨ ਵਾਲੀ ਮਾਈ ਇਹ ਕਹਿ ਰਹੀ ਹੈ ਕਿ ਮੈਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਮੈਂ ਆਵਾਂ ਕਿ ਜਾਂ ਨਾ ਆਵਾਂ ਗੁਰਦੁਆਰੇ ਸਾਹਿਬ, ਕਿਉਂਕਿ ਕਿਹਾ ਜਾਂਦਾ ਕਿ ਜੇ ਕਰਮਾਂ ਤੇ ਨਿਬੇੜਾ ਹੋਣਾ ਤੇ ਗੁਰਦੁਆਰੇ ਸਾਹਿਬ ਆਉਣ ਦੀ ਕੀ ਲੋੜ ਹੈ?
ਫਿਰੋਜ਼ਪੁਰ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਕਥਾ ਕਰਨ ਵਾਸਤੇ ਗਏ,
ਜੇ ਸਭ ਕੁਝ ਹੁਕਮ ਵਿੱਚ ਹੀ ਵਰਤ ਰਿਹਾ ਤੇ ਸਾਨੂੰ ਕਿਉਂ ਕਹੀ ਜਾਂਦੇ ਹੋ ਕਿ ਸ਼ਰਾਬ ਨਾ ਪੀਓ, ਮਾਸ ਨਾ ਖਾਓ?
ਮੋਰਚਾ ਜੋਬਨ ਤੇ ਚੱਲ ਰਿਹਾ ਸੀ। ਜਦੋਂ ਮਹਾਂਪੁਰਖ ਕਥਾ ਕਰਨ ਵਾਸਤੇ ਅਜੇ ਸਟੇਜ ਤੇ ਚੜ੍ਹਨ ਲੱਗੇ ਐ, ਸਾਧ ਸੰਗਤ ਜੀ ਐਸੇ ਸਤਪੁਰਸ਼ਾਂ ਨਾਲ ਬਚਨ ਕਰਨਾ ਵੀ ਬਹੁਤ ਕਠਿਨ ਹੁੰਦਾ, ਪਰ ਖਬਰੇ ਉਹਨਾਂ ਦਾ ਕੀ ਮਨ ਸੀਗਾ ਤੇ ਦੋ ਕੁ ਪ੍ਰਬੰਧਕ ਜਿਹੜੇ ਸੀ ਉਹ ਕੋਲ ਆ ਕੇ ਕਹਿਣ ਲੱਗੇ ਕਿ ਮਹਾਰਾਜ ਠੰਡੀ ਜੀ ਕਥਾ ਕਰਿਓ,
ਗੁਰੂ ਪਿਆਰੇ ਖਾਲਸਾ ਜੀ, ਕਈ ਐਸੇ ਮੁੱਦੇ ਨੇ, ਕੱਲ੍ਹ ਗਿਆਨੀ ਜੀ ਨੇ ਥੋੜ੍ਹਾ ਜਿਹਾ ਛੋਹਿਆ ਸੀ, ਮੇਰੇ ਜਿਹੜੇ ਸਵਾਲ ਨੇ ਉਹਨਾਂ ਦਾ ਵੀ ਮੈਂ ਜਵਾਬ ਦਿਆਂਗਾ। ਜਿਹੜੇ ਸਾਡੇ ਨੌਜਵਾਨ ਕੇਸ ਕੱਟਦੇ ਆ ਨਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਲਈ ਉਹਨਾਂ ਨੇ, ਹੈਗੀ ਉਹਨਾਂ ਦੇ ਮਤਲਬ ਦੀ ਇੱਕ, ਉਹ ਆਪਣੇ ਹਿਸਾਬ ਨਾਲ ਅਰਥ ਕੱਢਦੇ ਆ। ਉਹ ਕਬੀਰ ਸਾਹਿਬ ਦੀ ਪੰਕਤੀ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ ਮੁਡਾਏ।
ਕਥਾ ਬਾਹਲੀ ਗਰਮ ਨਾ ਕਰਿਓ।
ਕਹਿੰਦੇ ਆ ਦੇਖੋ ਸਪਸ਼ਟ ਲਿਖਿਆ ਗੁਰਬਾਣੀ 'ਚ, ਭਾਵੇਂ ਲੰਬੇ ਕੇਸ ਰੱਖ ਲਓ ਤੇ ਭਾਵੇਂ ਘਸਾ ਕੇ ਮਨਾ ਲਓ, ਤੇ ਦੁਬਿਧਾ ਤੇ ਵਾਹਿਗੁਰੂ ਦੇ ਪਿਆਰ ਨਾਲ ਖਤਮ ਹੋਣੀ ਹੈ।
ਇਹੀ ਕਹਿੰਦੇ ਆ ਨਾ ਸੰਤ ਬਾਬਾ ਜਰਨੈਲ ਸਿੰਘ ਜੀ ਗਰਮ ਬੜੇ ਸੀ। ਸਾਧ ਸੰਗਤ ਜੀ ਜਿਹਦੇ ਪਿਓ ਦੀ ਪੱਗ ਲੱਥੀ ਹੋਵੇ, ਜਿਹਦੀ ਧੀ ਨੂੰ ਬਾਜ਼ਾਰ ਵਿੱਚ ਨੰਗਿਆਂ ਕੀਤਾ ਹੋਵੇ,
ਸਾਧ ਸੰਗਤ ਜੀ, ਸੱਤ ਬਚਨ ਹੈ, ਬਿਲਕੁਲ ਸੱਤ ਹੈ, ਪਰ ਪ੍ਰਕਰਨ ਨਹੀਂ ਪਤਾ ਹੈ, ਪ੍ਰਕਰਨ ਨਹੀਂ ਪਤਾ, ਜਿਸ ਕਰਕੇ ਉਹ ਆਪਣੀ ਦਲੀਲ ਦਿੰਦੇ ਆ।
ਉਹਨੂੰ ਕਹੋ ਕਿ ਚੁੱਪ ਰਹਿ। ਉਹ ਖੁਸਰਾ ਹੋਵੇਗਾ ਤੇ ਚੁੱਪ ਰਹੇਗਾ, ਮਰਦ ਹੋਵੇਗਾ ਤੇ ਚੁੱਪ ਨਹੀਂ ਕਰੇਗਾ।
ਦੇਖੋ ਪ੍ਰਕਰਨ ਕੀ ਹੈਗਾ। ਹਿੰਦੁਸਤਾਨ ਦੇ ਮਤ ਅੰਦਰ ਜੋਗੀਆਂ ਦੇ ਛੇ ਮਤ ਨੇ। ਉਹਨਾਂ ਵਿੱਚ ਇੱਕ ਤਾਂ ਜਿਹੜੇ ਜਟਾਧਾਰੀ ਆ, ਕੇਸ ਰੱਖਦੇ ਆ ਤੇ ਜਟਾਵਾਂ ਬਣਾਉਂਦੇ ਆ, ਕੰਘਾ ਕੁੰਗਾ ਨਹੀਂ ਕਰਦੇ ਉਹ ਕੇਸਾਂ ਵਿੱਚ, ਸਗੋਂ ਬੋਹੜ ਦਾ ਦੁੱਧ ਲਾ ਕੇ ਹੋਰ ਵੱਡੀਆਂ ਜਟਾਵਾਂ ਬਣਾਉਂਦੇ ਆ ਤੇ ਉਹਦੇ ਨਾਲ ਉਹ ਭਾਸਦਾ ਕਿ ਵੱਡਾ ਹੀ ਤਪਸਵੀ ਹੋਣਾ।
ਦੁੱਖ ਹੁੰਦਾ ਮੈਨੂੰ, ਕਈ ਬਚਨ ਸੰਕਲਪ ਸਾਹਮਣੇ ਆ ਰਹੇ। ਮੇਰਾ ਕਸਰਤ ਕਰਨ ਦਾ ਸੁਭਾਅ ਏ, ਮਾਲਕ ਨੂੰ ਕਥਾ ਕਰਦਾ ਸਾਂ, ਜਿਮ ਵਿੱਚ ਐਕਸਰਸਾਈਜ਼ ਕਰਨ ਵਾਸਤੇ ਚਲਿਆ ਗਿਆ।
ਤੇ ਇੱਕ ਐਸੇ ਆ ਜਿਹੜੇ ਘਸਾ ਕੇ ਹੀ ਸਿਰ ਮੂੰਹ ਮਨਾ ਦਿੰਦੇ ਆ, ਉਹਦੇ ਵਾਸਤੇ ਵੀ ਕਬੀਰ ਸਾਹਿਬ ਉਪਦੇਸ਼ ਦਿੰਦੇ, ਉਹ ਨਹੀਂ ਉਹਨਾਂ ਨੂੰ ਪਤਾ ਲੱਗਦਾ। ਕਬੀਰ ਸਾਹਿਬ ਕਹਿੰਦੇ ਆ, ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ।
ਜਦੋਂ ਕੱਪੜੇ ਦੂਸਰੇ ਪਾਏ ਉਹਨਾਂ ਨੂੰ ਕੀ ਪਤਾ ਗਿਆਨੀ ਇਹ ਕਥਾ ਕਰਨ ਵਾਲਾ।
ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ।
ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਦ ਅੰਜਾਏ।
ਇੱਕ ਕਹਿੰਦਾ, ਓਏ ਆਹ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਨਾ ਨੌਜਵਾਨੀ ਖਤਮ ਕਰ ਦਿੱਤੀ ਸਾਰੀ, ਐਵੇਂ ਪੰਜਾਬ ਨੂੰ ਅੱਗ ਲਾ ਛੱਡੀ ਐ, ਅਜੇ ਤੱਕ ਨਹੀਂ ਬੁਝੀ।
ਉਹ ਸਿਰ ਮੂੰਹ ਮਨਾ ਕੇ ਪਤਾ ਕੀ ਕਹਿੰਦੇ? ਕਹਿੰਦੇ ਅਸੀਂ ਤਿਆਗੀ ਹੋ ਗਏ, ਸਭ ਕੁਝ ਤਿਆਗ ਦਿੱਤਾ, ਕੇਸ ਵੀ ਤਿਆਗ ਦਿੱਤੇ। ਕਬੀਰ ਸਾਹਿਬ ਕਹਿੰਦੇ ਗਲਤੀ ਤੇ ਜਿਹੜੀ ਕੀਤੀ ਉਹ ਤੇਰੇ ਮਨ ਨੇ ਕੀਤੀ ਹੈ ਤੇ ਮੂੰਹ ਸਿਰ ਵਿਆਹ ਨਹੀਂ ਮਨਾ ਛੱਡਿਆ ਤੂੰ। ਉਹ ਕਿਉਂ ਮਨਾਇਆ? ਦੋਹਾਂ ਪੰਥਾਂ ਨੂੰ ਸੰਬੋਧਨ ਕੀਤਾ ਹੈ ਸ਼ਬਦ ਦੇ ਅੰਦਰ ਕਿ ਭਾਵੇਂ ਲਾਂਬੇ ਕੇਸ ਕਰ, ਲਾਂਬੇ ਕੇਸ ਤੋਂ ਉੱਥੇ ਹੈ ਜਟਾਵਾਂ ਬਣਾਉਣੀਆਂ।
ਬੜਾ ਮਨ ਨੂੰ ਦੁੱਖ ਹੋਇਆ ਮਨਾ, ਇਹ ਪੰਜਾਬੀਆਂ ਦੇ ਪੁੱਤਰ ਨੇ, ਇਹਨਾਂ ਨੂੰ ਅਜੇ ਤੱਕ ਇਹ ਹੀ ਨਹੀਂ ਪਤਾ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨੇ ਮੋਰਚਾ ਕਿਉਂ ਲਾਇਆ ਸੀ।
ਤੇ ਸਾਨੂੰ ਸਤਿਗੁਰੂ ਨੇ ਕੀ ਕਿਹਾ? ਮਹਾਰਾਜ ਕਹਿੰਦੇ ਕੰਘਾ ਦੋਨੋਂ ਵਕਤ ਕਰ, ਪਾਗ ਚੁੰਨੀ ਕਰ ਬਾਂਧਾਈ, ਦਾਤਨ ਨੀਤ ਕਰੈ ਨਾ ਦੁੱਖ ਪਾਵੈ ਲਾਲ ਜੀ। ਇਹ ਮਹਾਰਾਜ ਦਾ ਹੁਕਮ ਹੈ ਸਾਨੂੰ, ਸਾਡੇ ਵਾਸਤੇ ਨਹੀਂ ਹੈ।
ਤੇ ਮੈਂ ਆਪਣੇ ਆਪ ਨੂੰ ਇਸ ਗੱਲ ਦਾ ਦੋਸ਼ੀ ਮੰਨਿਆ ਕਿ ਸਾਡਾ ਕਸੂਰ ਆ, ਅਸੀਂ ਇਹਨਾਂ ਨੂੰ ਨਹੀਂ ਦੱਸਿਆ।
ਉਹ ਦੋਹਾਂ ਪੰਥਾਂ ਨੂੰ ਸੰਬੋਧਨ ਹੋ ਰਹੇ ਨੇ ਤੇ ਸਾਨੂੰ ਉਪਦੇਸ਼ ਇਹ ਹੈ ਕਿ ਦੋਹਾਂ ਪੰਥਾਂ ਨੂੰ ਨਾ ਧਾਰਨ ਕਰ ਲਿਓ ਕਿਤੇ, ਜਟਾਵਾਂ ਨਾ ਬਣਾ ਲਿਓ ਤੇ ਜਾਂ ਕਿਤੇ ਕਟਾਈ ਨਾ ਲਿਓ ਕਿਤੇ।
ਗੁਰੂ ਪਿਆਰੇ ਖਾਲਸਾ ਜੀ, ਤੁਹਾਡੇ ਸਾਹਮਣੇ ਕੋਈ ਅਯੋਗ ਗੱਲ ਹੋਏ ਤੇ ਤੁਹਾਥੋਂ ਵੀ ਬਰਦਾਸ਼ਤ ਨਹੀਂ ਹੁੰਦੀ, ਤੇ ਜਿਹੜੀਆਂ ਰੂਹਾਂ ਨੇ ਜਨਮ ਹੀ ਨਿਆਂ ਤੇ ਧਰਮ ਵਾਸਤੇ ਲਿਆ ਹੁੰਦਾ, ਉਹ ਕਦੇ ਇਹੋ ਜਿਹਾ ਜ਼ੁਲਮ ਬਰਦਾਸ਼ਤ ਨਹੀਂ ਕਰਦੇ।
ਕਬੀਰ ਸਾਹਿਬ ਉੱਥੇ ਕਹਿੰਦੇ ਆ ਕਿ ਜੜਾਵਾਂ ਬਣਾ ਲਓ, ਭਾਵੇਂ ਘਸਾ ਕੇ ਮਨਾ ਲਓ, ਪਰ ਪ੍ਰੀਤ ਤਾਂ ਹੈ ਨਹੀਂ ਤੁਹਾਡੇ ਅੰਦਰ। ਦੋਹਾਂ ਪੰਥਾਂ ਨੂੰ ਸੰਬੋਧਨ ਕੀਤਾ, ਪ੍ਰਕਰਨ ਇਹ ਹੈ। ਤੇ ਸਿੱਖ ਕਹਿੰਦੇ ਸਾਨੂੰ ਹੀ ਸੰਬੋਧਨ ਕੀਤਾ ਕਬੀਰ ਸਾਹਿਬ ਨੇ ਆ ਤੇ ਮਤਲਬ ਲੈ ਲਿਆ ਨਾ ਆਪਣੀ ਪੰਕਤੀ ਦਾ।
ਤੁਸੀਂ ਵੇਖੋ, ਜਦੋਂ ਮਹਾਂਪੁਰਸ਼ਾਂ ਕੋਲ ਇਹ ਖਬਰ ਆਈ ਹੋਵੇਗੀ ਕਿ ਮਹਾਰਾਜ ਘੱਲ ਖੁਰਦ ਤਾਣੇ ਵਿੱਚ ਧੀ ਨੂੰ ਨੰਗਿਆਂ ਕਰਕੇ ਉਹਦੇ ਪਿਤਾ ਨਾਲ ਸੰਬੰਧ ਕਰਾ ਦਿੱਤਾ ਗਿਆ, ਉਹਨਾਂ ਦੇ ਦਿਲ ਤੇ ਕੀ ਗੁਜ਼ਰੀ ਹੋਵੇ,
ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਆ ਕੇ ਇੱਕ ਪ੍ਰੇਮੀ ਕਹਿੰਦਾ ਮਹਾਂਪੁਰਖਾਂ ਦੀ ਆਪਣੀ ਰਸਨਾ ਤੋਂ ਆਇਆ, ਕਹਿੰਦੇ ਕਿ ਮੇਰੇ ਕੋਲ ਪ੍ਰੇਮੀ ਆ ਗਿਆ, ਕਹਿੰਦਾ ਜੀ ਮਹਾਰਾਜ ਤੁਹਾਡੀ ਬਾਣੀ ਵਿੱਚ ਲਿਖਿਆ ਹੋਇਆ ਕੇਤੇ ਲੈ ਲੈ ਮੁੱਕਰ ਪਾਹੇ ਤੇ ਲੈ ਲੈ ਕੇ ਮੁੱਕਰੀ ਚੱਲੋ। ਮਹਾਂਪੁਰਖ ਕਹਿੰਦੇ ਅਗਲੀ ਪੰਕਤੀ ਪੜ੍ਹ ਲੈ, ਕਹਿੰਦਾ ਸਾਰਾ ਜਪਜੀ ਸਾਹਿਬ ਮੇਰੇ ਵਾਸਤੇ ਹੀ ਹੈ।
ਕੀ ਗੁਜ਼ਰੀ ਹੋਵੇਗੀ।
ਹੁਣ ਆਪਣੇ ਮਤਲਬ ਦੀਆਂ ਪੰਕਤੀਆਂ ਕੱਢ ਕੇ ਤੁਹਾਨੂੰ ਦਲੀਲਾਂ ਦਿੰਦੇ ਆ ਤੇ ਤੁਸੀਂ ਕਾਇਲ ਹੋ ਕੇ ਉੱਠਦੇ ਆ, ਬੱਲੇ ਬੱਲੇ ਵਿਦਵਾਨ ਆਇਆ, ਇਹੋ ਜਿਹਾ ਤੇ ਕਥਾਵਾਚਕ ਹੀ ਨਹੀਂ ਇੱਥੇ ਵੇਖਿਆ ਕੋਈ ਅਸੀਂ।
ਇਹ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨੇ। ਮਾਫ ਕਰਨਾ, ਫਿਰ ਕਿਹਾ ਜਾਂਦਾ ਹੈ ਕਿ ਇਹ ਗਰਮ ਬੋਲਦੇ ਨੇ।
ਤੇ ਬਾਹਰ ਜਾ ਕੇ ਤੁਸੀਂ ਓਨਾ ਹੀ ਪ੍ਰਚਾਰ ਫਿਰ ਹੋਰ ਕਰ ਦਿੰਦੇ ਆ।
ਕਿਤੇ ਪੁਲਿਸ ਵਾਲਾ ਵੀ ਮਰਦਾ ਸੀ, ਜੇ ਸਿੱਖ ਮਰਦਾ ਸੀ ਤੇ ਮਹਾਂਪੁਰਸ਼ ਕਹਿੰਦੇ ਸੀ, ਭਾਈ ਮੈਂ ਇਸ ਗੱਲ ਦੇ ਉੱਤੇ ਬਹੁਤ ਦੁੱਖ ਪ੍ਰਗਟ ਕਰਦਾ, ਕਿਉਂਕਿ ਜੇ ਫੌਜ ਵਿੱਚ ਵੀ ਮਰਦੇ ਆ ਤੇ ਮਰਨ ਲਈ ਸਿੱਖਾਂ ਨੂੰ ਅੱਗੇ ਕਰਦੇ ਆ, ਜੇ ਪੁਲਿਸ ਵਿੱਚ ਵੀ ਮਰਦੇ ਤੇ ਮਰਨ ਲਈ ਸਿੱਖਾਂ ਨੂੰ ਅੱਗੇ ਕਰਦੇ ਆ।
ਗੁਰੂ ਪਿਆਰੇ ਖਾਲਸਾ ਜੀ, ਆਪਣੇ ਇਤਿਹਾਸ ਨੂੰ ਪਛਾਣੋ। ਗੁਰਬਾਣੀ ਜਿੰਨੇ ਵੀ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ ਆ ਨਾ, ਉਹ ਕਿਸੇ ਨਾ ਕਿਸੇ ਦੇ ਪਰਥਾਏ ਹੈਗੇ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਹੈ। ਜੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਜਣ ਠੱਗ ਨੂੰ ਉਪਦੇਸ਼ ਦਿੱਤਾ ਤੇ ਉਹਦਾ ਪ੍ਰਕਰਨ ਹੈਗਾ।
ਸਿੱਖੋ, ਪਛਾਣ ਜਾਓ ਸਮੇਂ ਦੀ ਨਜ਼ਾਕਤ ਨੂੰ।
ਨੂਰ ਸ਼ਾਹ ਜਾਦੂਗਰਨੀ ਨੂੰ ਉਪਦੇਸ਼ ਦਿੱਤਾ, ਉਹਦਾ ਪ੍ਰਕਰਨ ਹੈ।
ਤੁਸੀਂ ਕਹਿੰਦੇ ਹਿੰਦੂ ਸਿੱਖ ਭਾਈ ਭਾਈ, ਉਹ ਕਹਿੰਦਾ ਥੜੇ ਨਾ ਚੜ੍ਹੀਂ, ਉਹ ਕਹਿੰਦਾ ਪੂਰਾ ਤੋਲੇ।
ਭਾਈ ਮਰਦਾਨਾ ਜੀ ਨਾਲ ਬਚਨ ਬਿਲਾਸ ਹੋਏ, ਉਹਦੇ ਪ੍ਰਕਰਣਾਂ ਦੇ ਸ਼ਬਦ ਨੇ। ਜਦੋਂ ਤੁਸੀਂ ਪ੍ਰਕਰਨ ਨੂੰ ਸੁਣੋਗੇ, ਉਥਾਨਕਾ ਸੁਣੋਗੇ ਸ਼ਬਦ ਦੀ, ਤੁਹਾਡੇ ਮਨ ਦੇ ਅੰਦਰ ਪਿਆਰ ਪੈਦਾ ਹੋਵੇਗਾ, ਸ਼ਬਦ ਦੀ ਸਮਝ ਆ ਜਾਵੇਗੀ ਕਿ ਗਰੀਬ ਨਵਾਜ਼ ਸਤਿਗੁਰੂ ਸਾਨੂੰ ਕੀ ਉਪਦੇਸ਼ ਦੇ ਰਹੇ ਆ।
ਉਹ ਕਹਿੰਦੇ ਸਿੱਖ ਸਾਡੇ ਲੱਗਦੇ ਕੁਛ ਨਹੀਂ, ਤੁਸੀਂ ਕਹਿੰਦੇ ਸਾਡੇ ਭਾਈ। ਸੱਚ ਨੂੰ ਗਰਮ ਨਹੀਂ ਕਹੀਦਾ, ਸੱਚ ਨੂੰ ਕੌੜਾ ਨਹੀਂ ਕਹੀਦਾ।
ਤੇ ਜੇ ਮਹਾਰਾਜ ਦੇ ਤੀਰਥਾਂ ਦੇ ਜਿਹੜੇ ਖੰਡਨ ਕਰਨ ਵਾਲੇ ਸ਼ਬਦ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਟਿਕਾ ਟਿਕਾ ਕੇ ਤੁਰੋਗੇ ਤੇ ਮਾਫ ਕਰਨਾ ਸਿੱਖੀ ਦੇ ਸਰੋਤ ਤੋਂ ਟਕਰਾਓ।
ਸੱਚ ਸਾਧ ਸੰਗਤ ਜੀ ਲੰਮੇ ਸਮੇਂ ਲਈ ਬਹੁਤ ਚੰਗਾ ਹੁੰਦਾ ਹੈ।
ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਿੰਨੇ ਮਹਾਨ ਨੇ।
ਮਹਾਂਪੁਰਸ਼ਾਂ ਨੂੰ ਕਹਿੰਦੇ ਜੀ ਠੰਡੀ ਜੀ ਕਥਾ ਕਰਿਓ।
ਕਵੀਰਾਜ ਕਵੀ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਲਿਖਿਆ ਕਿ ਜਿਹੜਾ ਸਿੱਖ ਦੇਸ਼ ਅੰਦਰ ਨਹੀਂ ਰਹਿੰਦਾ ਉਹ ਇੱਕ ਸਾਲ ਬਾਅਦ ਹਰਿਮੰਦਰ ਸਾਹਿਬ ਜ਼ਰੂਰ ਦਰਸ਼ਨ ਕਰੇ।
ਕਹਿਣ ਲੱਗੇ ਤੁਸੀਂ ਦੱਸ ਦਿਓ ਪ੍ਰੇਮੀਓ ਫਿਰ ਕਿਹੜੀ ਕਥਾ ਕਰੀਏ। ਜਦੋਂ ਇਹ ਸ਼ਬਦ ਮਹਾਂਪੁਰਸ਼ਾਂ ਨੂੰ ਕਹੇ ਤੇ ਮਹਾਂਪੁਰਸ਼ ਕਹਿੰਦੇ ਤੁਸੀਂ ਦੱਸੋ ਕਿਹੜੀ ਕਥਾ ਕਰੀਏ।
ਉਹਨਾਂ ਗ੍ਰੰਥਾਂ ਨੂੰ ਤਾਂ ਹੀ ਨਿੰਦਿਆ ਜਾ ਰਿਹਾ ਕਿ ਉਹਦੇ ਵਿੱਚ ਇਹਨਾਂ ਅਸਥਾਨਾਂ ਦੀ ਮਹਿਮਾ ਬੜੀ ਗਾਈ ਹੈ।
ਕਹਿੰਦੇ ਜੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਦੀ ਕਥਾ ਕਰਦੇ।
ਹਰਿਮੰਦਰ ਸਾਹਿਬ ਦੀ ਮਹਿਮਾ ਪਤਾ ਕੀ ਲਿਖੀ ਹੈ? ਕਵੀਰਾਜ ਕਹਿੰਦੇ ਆ ਕਿ ਜਿਹੜਾ ਉਤਲਾ ਸੱਚਖੰਡ ਆ ਉਹ ਨਹੀਂ ਮੈਂ ਵੇਖਿਆ,
ਮਹਾਂਪੁਰਖ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਕਿ ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਪਰ ਆਹ ਗੁਰੂ ਰਾਮਦਾਸ ਸਾਹਿਬ ਦਾ ਘਰ ਸੱਚਖੰਡ ਮੈਂ ਵੇਖਿਆ ਤੇ ਇਹ ਉਹਦੇ ਨਾਲੋਂ ਵੱਡਾ ਹੈ। ਤੇ ਕਿਸੇ ਨੇ ਪ੍ਰਸ਼ਨ ਕੀਤਾ ਕਿ ਉਹਦੇ ਨਾਲੋਂ ਵੱਡਾ ਕਿਵੇਂ ਹੈ? ਕਹਿੰਦੇ ਉਹ ਹੌਲਾ ਸੀ ਇਸ ਕਰਕੇ ਉੱਪਰ ਚਲਿਆ ਗਿਆ, ਗੌਰਾ ਭਾਰਾ ਹੈ ਇਸ ਕਰਕੇ ਧਰਤੀ ਤੇ ਵਿਰਾਜਮਾਨ ਹੈ। ਇਹ ਧਰਤੀ ਤੇ ਸੱਚਖੰਡ ਹੈ।
ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਸ੍ਰੀ ਮੁਖ ਤੋਂ ਉਚਾਰਨ ਹੋਏ ਸ਼ਬਦ ਨੇ।
ਸਮੂਹ ਦੀ ਇੰਨੀ ਸੋਹਣੀ ਬਣਤਰ ਹੈ, ਬਾਹਰ ਇੰਨਾ ਭਾਵੇਂ ਰੌਲਾ ਰੱਪਾ ਹੋਵੇ, ਪਰ ਦੱਸੋ ਤੁਸੀਂ ਪੌੜੀਆਂ ਉਤਰਦੇ ਹੋ ਨਾ, ਤੁਹਾਨੂੰ ਇਉਂ ਲੱਗਦਾ ਜਿਵੇਂ ਮੈਂ ਕਿਸੇ ਹੋਰ ਹੀ ਦੇਸ਼ ਕਾਲ ਵਿੱਚ ਆ ਗਿਆ।
ਕਹਿੰਦੇ ਮਹਾਰਾਜ ਇਹ ਤਾਂ ਬਾਲੇ ਗਰਮ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿਸੇ ਕਾਇਰ ਦੀ ਬਾਣੀ ਦਰਜ ਨਹੀਂ ਹੈ।
ਗੁਰੂ ਪਿਆਰੇ ਖਾਲਸਾ ਜੀ, ਆਪਣੇ ਧਾਰਮਿਕ ਸਰੋਤਾਂ ਤੋਂ ਕਦੇ ਨਾ ਟੁੱਟੋ।
ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸੂਰਬੀਰ ਯੋਧੇ ਦੀ ਬਾਣੀ ਦਰਜ ਹੈ।
ਗੁਰਬਾਣੀ ਦੇ ਸ਼ਬਦਾਂ ਨੂੰ ਪ੍ਰਕਰਨ ਮੁਤਾਬਕ ਪੜ੍ਹੋ, ਵਿਚਾਰੋ ਤੇ ਸਤਿਗੁਰੂ ਜੀ ਦੇ ਸਹੀ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਦੀ ਕਲਿਆਣ ਜਿਹੜੀ ਆ ਉਹ ਕਰੋ।
ਕਹਿੰਦੇ ਮਹਾਰਾਜ ਭਗਤ ਬਾਣੀ ਵਿੱਚੋਂ ਤੁਸੀਂ ਕਬੀਰ ਸਾਹਿਬ ਦੀ ਬਾਣੀ ਦੇ ਕਥਾ ਕਰਦੇ ਹੋ। ਮੈਂ ਕਬੀਰ ਸਾਹਿਬ ਬੜੇ ਠੰਡੇ ਹੋਏ ਹੋਣੇ।
ਸਤਿਗੁਰੂ ਜੀ ਦੇ ਪਾਵਨ ਸਰੂਪ ਦੀ ਬਾਬਤ ਸਿੰਘਾਂ ਨੇ ਕਿਹਾ, ਗੁਰੂ ਪਿਆਰੇ ਖਾਲਸਾ ਜੀ, ਜਿਹੜੇ ਹੱਥ ਲਿਖ ਸਰੂਪ ਹਨ ਨਾ ਮਹਾਰਾਜ ਜੀ ਦੇ, ਉਹਨਾਂ ਸਰੂਪਾਂ ਦੇ ਅੰਦਰ ਲੜੀਵਾਰ ਬਾਣੀ ਲਿਖੀ।
ਮਹਾਂਪੁਰਖ ਕਹਿੰਦੇ ਲਓ ਕਬੀਰ ਸਾਹਿਬ ਦੀ ਸੁਣੋ। ਕਬੀਰ ਸਾਹਿਬ ਕਹਿੰਦੇ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ।
ਲੜੀਵਾਰ ਤੋਂ ਭਾਵ ਹੁੰਦਾ ਹੈ ਕਿ ਸ਼ਬਦ ਦਾ ਵਖਰੇਵਾਂ ਨਹੀਂ ਹੈ।
ਕਬੀਰ ਸਾਹਿਬ ਕਹਿੰਦੇ ਆ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ।
ਤੇ ਜਦੋਂ ਤੁਸੀਂ ਪੰਜਾਬੀ ਦੀ ਅਖਬਾਰ ਪੜ੍ਹਦੇ ਹੋ ਜਾਂ ਕੋਈ ਪੁਸਤਕ ਹਾਂ, ਬੜੇ ਆਰਾਮ ਨਾਲ ਪੜ੍ਹ ਲੈਂਦੇ ਹਾਂ, ਸ਼ਬਦਾਂ ਦੀ ਸੰਧੀ ਕੀਤੀ ਹੋਈ।
ਕਹਿੰਦੇ ਮਹਾਰਾਜ ਜਿਹੜੀ ਤੁਹਾਨੂੰ ਚੰਗੀ ਲੱਗਦੀ ਫਿਰ ਉਹ ਹੀ ਕਰ ਲਓ।
ਜਦੋਂ ਤੁਸੀਂ ਹੱਥ ਲਿਖਤ ਸਰੂਪ ਪੜ੍ਹਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠ ਕੇ ਬਾਣੀ ਪੜ੍ਹਨੀ ਹੈ, ਮਾਫ ਕਰਨਾ, ਭਾਵੇਂ ਤੁਸੀਂ ਜਪਜੀ ਸਾਹਿਬ ਰੋਜ਼ ਪੜ੍ਹਦੇ ਹੋ, ਹੱਥ ਲਿਖਤ ਸਰੂਪ ਤੋਂ ਨਹੀਂ ਪੜ੍ਹ ਸਕੋਗੇ,
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਾਇਰਤਾ ਤੇ ਜੜਤਾ ਨੂੰ ਨਾਸ਼ ਕਰਦੀ ਹੈ, ਸੂਰਮਤਾਈ ਪੈਦਾ ਕਰਦੀ ਹੈ।
ਨਹੀਂ ਪੜ੍ਹ ਸਕੋਗੇ, ਭਾਵੇਂ ਕਿ ਤੁਹਾਨੂੰ ਯਾਦ ਕੀਤੀ ਹੋਈ ਬਾਣੀ।
ਪਿਆਰੇ ਖਾਲਸਾ ਜੀ, ਸ਼ੀਸ਼ ਤਲੀ ਤੇ ਧਰ ਕੇ ਉਹਨਾਂ ਨੇ ਯੁੱਧ ਕੀਤੇ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਚੌਂਕੜੇ ਲਾ ਕੇ ਪੜ੍ਹਿਆ, ਸਤਿਗੁਰੂ ਦੀ ਬਾਣੀ ਦਾ ਅਠਾ ਕੋਠਾ ਅਭਿਆਸ ਕੀਤਾ।
ਜਿੱਥੇ ਸੁਖੈਨ ਬਾਣੀ ਆਉਂਦੀ ਹੈ ਨਾ, ਅਸੀਂ ਉੱਥੇ ਤੇ ਭਾਵੇਂ ਥੋੜ੍ਹਾ ਜਿਹਾ ਉਖੜ ਜਾਈਏ, ਪਰ ਜਿੱਥੇ ਮਹਿੰਗੀ ਬਾਣੀ ਆਉਂਦੀ ਹੈ ਨਾ, ਉਹ ਸਾਨੂੰ ਯਾਦ ਹੀ ਇੰਨੀ ਜ਼ਿਆਦਾ ਹੈ, ਕਿਉਂਕਿ ਅਭਿਆਸ ਹੀ ਇੰਨਾ ਕਰਵਾ ਦਿੱਤਾ ਉਸਤਾਦਾਂ ਨੇ, ਉਹ ਨਹੀਂ ਸਾਥੋਂ ਉਖੜੀ।
ਇਸ ਨਾਮ ਬਾਣੀ ਦੀ ਕਮਾਈ ਕਰਕੇ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਸਿਰ ਵਿੱਚ ਸੱਤ ਗੋਲੀਆਂ ਲੱਗ ਜਾਣ ਦੇ ਬਾਵਜੂਦ ਵੀ ਜਿੱਤ ਦਾ ਨਿਸ਼ਾਨ ਝੁਲਾ ਕੇ ਸਾਧ ਸੰਗਤ ਜੀ ਸ਼ਹੀਦ ਹੋਏ।
ਦੇਖੋ, ਸਤਿਗੁਰੂ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ ਸੰਸਕ੍ਰਿਤ, ਮਾਲ ਰਾਗ ਦੀ ਭਗਤ ਬਾਣੀ ਹੈ, ਜੈਦੇਵ ਜੀ ਦਾ ਪਦਾ ਹੈ, ਤਿਲੰਗ ਰਾਗ ਦਾ ਪਹਿਲਾ ਸ਼ਬਦ ਆਉਂਦਾ, ਮਹਿੰਗੀਆਂ ਬਾਣੀਆਂ ਵਿੱਚ ਗਿਣਿਆ ਜਾਂਦਾ।
ਇਹ ਨਾਮ ਬਾਣੀ ਨਾਲ ਕਮਾਈ ਨਾਲ ਗੁਰਸਿੱਖਾਂ ਦੇ ਅੰਦਰ ਇਹ ਦਾਤ ਆਉਂਦੀ ਹੈ।
ਪਾਠੀ ਸਿੰਘ ਰੌਲ ਲਾਉਂਦਾ ਹੋਵੇ, ਇੰਗਲੈਂਡ ਵਿੱਚ ਦਾਸ ਨੂੰ ਕਹਿਣ ਲੱਗੇ, ਗਿਆਨੀ ਜੀ ਪਾਠੀ ਨਹੀਂ ਹੈ ਤੇ ਰੌਲ ਲਾ ਦਿਓਗੇ?
ਪਰ ਅਫਸੋਸ ਕਿ ਸਾਨੂੰ ਇਸ ਸਰੋਤ ਨਾਲੋਂ ਤੋੜਨ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰੋਂ ਹੀ ਪੰਕਤੀਆਂ ਲੱਭ ਕੇ ਤੇ ਸਾਨੂੰ ਉਹ ਦਸੀਆਂ ਜਾਂਦੀਆਂ ਜਿਹਦੇ ਕਰਕੇ ਅਸੀਂ ਆਪਣੇ ਧਾਰਮਿਕ ਸਰੋਤਾਂ ਤੋਂ ਟੁੱਟ ਜਾਈਏ,
ਤੇ ਜਿਹੜੇ ਕਥਾਵਾਚਕ ਹੁੰਦੇ ਆ ਉਹ ਆਪਣੀ ਬੇਇੱਜ਼ਤੀ ਸਮਝਦੇ ਹੁੰਦੇ ਰੌਲ ਲਾਉਣ 'ਚ। ਮੈਂ ਬੇਨਤੀ ਕਰਦੇ ਆਪਣੇ ਲਾਣੇ ਵਾਸਤੇ ਵੀ, ਇਹ ਬੇਇੱਜ਼ਤੀ ਸਮਝਦੇ ਆ ਕਿ ਮੈਨੂੰ ਰੌਲ ਲਾਉਣੀ ਪੈਣੀ ਆ ਤੇ ਕੋਈ ਕੀ ਕਹੇਗਾ, ਕਿੱਡਾ ਵੱਡਾ ਵਿਦਵਾਨ ਤੇ ਰੌਲ ਪਿਆ ਲਾਉਂਦਾ। ਕਥਾਵਾਚਕ ਉਹ ਹੋ ਹੀ ਨਹੀਂ ਸਕਦਾ ਜਿਹੜਾ ਰੋਜ਼ ਸਹਿਜ ਪਾਠ ਨਹੀਂ ਕਰਦਾ। ਮਾਫ ਕਰਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠੀ ਨਹੀਂ, ਉਹ ਕਥਾਵਾਚਕ ਨਹੀਂ ਹੋ ਸਕਦਾ।
ਗੁਰਬਾਣੀ ਤੋਂ ਹੀ ਟੁੱਟ ਜਾਈਏ। ਰਿੰਟਨ ਵਿਖੇ ਸਿਆਟਲ ਦੇ ਵਿੱਚ ਮੇਰੇ ਤੋਂ ਪਹਿਲਾਂ ਕੋਈ ਗੁਰਮੁਖ ਕਥਾ ਕਰਕੇ ਗਏ ਸੀ, ਨਾਂ ਨਹੀਂ ਮੈਂ ਲੈਣਾ।
ਬਣੇ ਜ਼ਰੂਰ ਹੈਗੇ ਆ। ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਸੀ, ਹੁਣ ਪੰਕਤੀ ਬੋਲੇ ਤੇ ਮੈਂ ਫੜਾਂ ਤੇ ਰੌਲ ਤੇ ਬੈਠਾ, ਉਹ ਹੁਣ ਉਂਗਲ ਕਰੀ ਜਾਵੇ ਮੈਨੂੰ।
ਉਹਨਾਂ ਬਹੁਤ ਜ਼ਿਆਦਾ ਇਹਨਾਂ ਮੁੱਦਿਆਂ ਨੂੰ ਛੋਹਿਆ ਸੀ
ਮੈਂ ਕਿਹਾ ਮੈਨੂੰ ਬੋਲ ਕੇ ਦੱਸ ਇਹ ਪੰਕਤੀ ਕਿਹੜੀ ਹੈ। ਮਾਫ ਕਰਨਾ, ਉਸ ਕੋਲੋਂ ਇੱਕ ਪੰਕਤੀ ਨਹੀਂ ਪੜ੍ਹੀ ਗਈ ਤੇ ਮਨ ਅੰਦਰ ਬੜਾ ਦੁੱਖ ਹੋਇਆ ਕਿ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠ ਕੇ ਦੋ ਘੰਟੇ ਬਾਣੀ ਪੜ੍ਹੀ ਹੈ ਤੇ ਅਰਦਾਸ ਹੋਣੀ ਹੈ ਕਿ ਮਹਾਰਾਜ ਇਹ ਪਰਿਵਾਰ ਨੇ ਜਿੰਨੇ ਪਾਠ ਕਰਾਇਆ ਉਹਨੂੰ ਬਾਣੀ ਦਾ ਫਲ ਆਦੇਸ਼ ਬਖਸ਼ਿਓ।
ਤੇ ਉੱਥੇ ਰਾਗੀ ਸਿੰਘ ਕਹਿਣ ਲੱਗੇ ਕਿ ਇੱਕ ਮਾਤਾ ਬਾਰਾਂ ਤੇਰਾਂ ਸਾਲ ਤੋਂ ਗਿਆਨੀ ਜੀ ਨਿਯਮ ਦੇ ਨਾਲ ਆ ਕੇ ਲੰਗਰ ਵਿੱਚ ਸੇਵਾ ਕਰਦੀ ਹੈ ਤੇ ਕਥਾ ਕੀਰਤਨ ਸੁਣਦੀ ਹੈ, ਪਰ ਇਸ ਮਹੀਨੇ ਕਥਾ ਸੁਣ ਕੇ ਉਹ ਮਾਤਾ ਨਾ
ਫਲ ਆਦੇਸ਼ ਮਹਾਰਾਜ ਕੀ ਬਖਸ਼ਣਗੇ, ਬਾਣੀ ਤਾਂ ਪੜ੍ਹੀ ਹੈ ਨਹੀਂ। ਇੱਕ ਗੁਰਮੁਖ ਕਹਿੰਦੇ ਜੀ ਸੰਥਿਆ ਕੀਤੀ ਹੈ ਮਾਲਟਨ, ਟੀਵੀ ਤੇ ਪਾਠ ਜਾਂਦਾ, ਤੁਸੀਂ ਸੁਣਦੇ ਹੋਵੋਗੇ।
ਕਹਿਣ ਲੱਗੀ ਰਾਗੀ ਸਿੰਘਾਂ ਨੂੰ ਕਿ ਮੈਨੂੰ ਤੇ ਹੁਣ ਕੋਈ ਪਤਾ ਪੁਤਾ ਨਹੀਂ ਲੱਗਦਾ ਤੇ ਮੇਰਾ ਨਹੀਂ ਦਿਲ ਕਰਦਾ ਹੁਣ ਗੁਰਦੁਆਰੇ ਸਾਹਿਬ ਆਉਣ ਨੂੰ।
ਉਹ ਕਹਿੰਦੇ ਗਿਆਨੀ ਜੀ ਆ ਸੁਣਿਓ ਜਰਾ, ਸਿੰਘ ਨੇ ਸੰਥਿਆ ਕੀਤੀ ਹੈ ਤੇ ਟੀਵੀ ਤੇ ਪਾਠ ਜਾਣਾ ਤੇ ਤੁਸੀਂ ਜਰਾ ਵੇਖ ਲਓ, ਸਾਨੂੰ ਉਸ ਤਰ੍ਹਾਂ ਕੋਈ ਸ਼ੌਂਕ ਨਹੀਂ ਕਿ ਕਿਸੇ ਦਾ ਇਮਤਿਹਾਨ ਲਈਏ, ਅਸੀਂ ਤਾਂ ਆਪ ਨਹੀਂ ਕਾਸੇ ਜੋਗੇ।
ਉਹ ਕਿਹੜੀ ਕਥਾ ਹੈ ਜਿਹਨੂੰ ਸੁਣ ਕਰਕੇ ਬਾਰਾਂ ਸਾਲ ਦੀ ਸੇਵਾ ਕਰਨ ਵਾਲੀ ਮਾਈ ਦਾ ਨਿਸ਼ਚਾ ਟੁੱਟ ਗਿਆ?
ਪਰ ਉਹਨਾਂ ਕਿਹਾ ਕਰਕੇ ਮੈਂ ਕਿਹਾ ਗੁਰਮੁਖੋ ਆ ਜੈਦੇਵ ਜੀ ਦਾ ਪਦਾ ਪੜ੍ਹਦੇ ਹੋ ਤੋਂ ਪੰਜ ਸੌ ਛੱਬੀ ਅੰਗ ਕੱਢੋ ਤੇ ਜੈਦੇਵ ਜੀ ਦਾ ਪਦਾ ਪੜ੍ਹ ਕੇ ਸੁਣਾ ਦਿਓ ਤੇ ਰੌਲ ਲਾ ਲਓ।
ਉਹਨੂੰ ਕਥਾ ਕਹਿੰਦੇ। ਕਥਾ ਤੇ ਜੋੜਦੀ ਹੈ ਮਹਾਰਾਜ ਨਾਲ, ਕਥਾ ਤੇ ਨਾਮ ਬਾਣੀ ਦਾ ਅੰਦਰ ਰਸ ਪ੍ਰਗਟ ਕਰਦੀ ਹੈ।
ਸਾਧ ਸੰਗਤ ਜੀ, ਜੈਦੇਵ ਜੀ ਦਾ ਪਦਾ ਇੱਕ ਪੰਕਤੀ ਨਹੀਂ ਪੜ੍ਹੀ ਗਈ, ਮਾਫ ਕਰਨਾ, ਮਹਿੰਗੇ ਸ਼ਬਦ ਨੇ,
ਪਰ ਜੇ ਬਾਰਾਂ ਸਾਲ ਸੇਵਾ ਕਰਨ ਵਾਲੀ ਮਾਈ ਇਹ ਕਹਿ ਰਹੀ ਹੈ ਕਿ ਮੈਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਮੈਂ ਆਵਾਂ ਕਿ ਜਾਂ ਨਾ ਆਵਾਂ ਗੁਰਦੁਆਰੇ ਸਾਹਿਬ, ਕਿਉਂਕਿ ਕਿਹਾ ਜਾਂਦਾ ਕਿ ਜੇ ਕਰਮਾਂ ਤੇ ਹੀ ਨਿਬੇੜਾ ਹੋਣਾ ਤੇ ਗੁਰਦੁਆਰੇ ਸਾਹਿਬ ਆਉਣ ਦੀ ਕੀ ਲੋੜ ਹੈ?
ਤਲੰਗ ਰਾਗ ਦਾ ਸ਼ਬਦ ਨਹੀਂ ਪੜ੍ਹਿਆ ਗਿਆ ਤੇ ਉਹ ਟੀਵੀ ਤੇ ਰੌਲ ਲਾਉਣ ਵਾਸਤੇ ਤਿਆਰ ਹੈ। ਕੀ ਹੋਇਆ? ਉਹਨਾਂ ਸੱਜਣਾ ਦੀ ਇਕੱਤਰਤਾ ਹੋਈ ਕਿ ਗੁਰੂ ਗ੍ਰੰਥ ਸਾਹਿਬ ਤੇ ਫਿਰ ਸਾਡੇ ਕੋਲ ਪੜ੍ਹਿਆ ਹੀ ਨਹੀਂ ਜਾ ਸਕਦਾ। ਇਵੇਂ ਕਰੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਪਦਛੇਦ ਛਾਪ ਦਿਓ।
ਜੇ ਸਭ ਕੁਝ ਹੁਕਮ ਵਿੱਚ ਹੀ ਵਰਤ ਰਿਹਾ ਤੇ ਸਾਨੂੰ ਕਿਉਂ ਕਹੀ ਜਾਂਦੇ ਹੋ ਕਿ ਸ਼ਰਾਬ ਨਾ ਪੀਓ, ਮਾਸ ਨਾ ਖਾਓ?
ਪੰਥ ਅੰਦਰ ਵਿਰੋਧ ਹੋਇਆ। ਉਸ ਸਮੇਂ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਰਾਜ, ਉਹਨਾਂ ਦੀਆਂ ਕਥਾ ਰਿਕਾਰਡਿੰਗ ਹੈਗੀਆਂ, ਉਹਨਾਂ ਕਿਹਾ ਕਿ ਖਾਲਸਾ ਜੀ ਇਹ ਕੰਮ ਨਾ ਕਰੋ, ਗੁਰੂ ਸਾਹਿਬ ਦਾ ਪਾਤਸ਼ਾਹੀ ਸਰੂਪ ਨਾ ਛਾਪੋ, ਕਿਉਂਕਿ ਫਿਰ ਸਿੱਖਾਂ ਨੂੰ ਜਾਪਣਾ ਮੈਂ ਪੰਜਾਬੀ ਪੜ੍ਹ ਲੈਣਾ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿ ਕੇ ਵੀ ਮੈਂ ਬਾਣੀ ਪੜ੍ਹ ਹੀ ਸਕਦਾ,
ਗੁਰੂ ਪਿਆਰੇ ਖਾਲਸਾ ਜੀ, ਕਈ ਐਸੇ ਮੁੱਦੇ ਨੇ, ਕੱਲ ਗਿਆਨੀ ਜੀ ਨੇ ਥੋੜਾ ਜਿਹਾ ਛੋਹਿਆ ਸੀ, ਮੇਰੇ ਜਿਹੜੇ ਸਵਾਲ ਨੇ ਉਹਨਾਂ ਦਾ ਵੀ ਮੈਂ ਜਵਾਬ ਦਿਆਂਗਾ। ਜਿਹੜੇ ਸਾਡੇ ਨੌਜਵਾਨ ਕੇਸ ਕੱਟਦੇ ਆ ਨਾ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਲਈ ਉਹਨਾਂ ਨੇ ਹੈਗੀ, ਉਹਨਾਂ ਦੇ ਮਤਲਬ ਦੀ ਇੱਕ ਉਹ ਆਪਣੇ ਹਿਸਾਬ ਨਾਲ ਅਰਥ ਕੱਢਦੇ ਆ।
ਤੇ ਜਿਹੜੇ ਅਖਬਾਰ ਪੜ੍ਹਦੇ ਆ ਨਾ ਉਹ ਸਮਝਦੇ ਆ ਕਿ ਵਾਕਈ ਅਸੀਂ ਪੜ੍ਹ ਸਕਦੇ ਹਾਂ, ਔਰ ਅਸੀਂ ਕਹਿੰਦੇ ਹਾਂ ਕਿ ਨਹੀਂ ਪੜ੍ਹ ਸਕਦੇ। ਰਾਤ ਬਾਬਾ ਦਰਸ਼ਨ ਸਿੰਘ ਜੀ ਕਹਿ ਰਹੇ ਸਨ ਕਿ ਮੇਰੀ ਆਪਣੀ ਨਿੱਜੀ ਰਾਏ, ਉਹਨਾਂ ਨੇ ਕਿਹਾ ਸਾਡੀ ਵੀ ਇਹੀ ਰਾਏ ਹੈ ਕਿ ਜੇ ਤੁਸੀਂ ਸੰਥਿਆ ਨਹੀਂ ਕੀਤੀ ਤੇ ਮਾਫ ਕਰੋ ਬਾਣੀ ਨਾ ਪੜ੍ਹੋ।
ਉਹ ਕਬੀਰ ਸਾਹਿਬ ਦੀ ਪੰਕਤੀ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰ ਮੁਡਾਏ।
ਪਰ ਅੱਜ ਸਟੇਜਾਂ ਤੇ ਉਹ ਪ੍ਰਚਾਰਦੇ ਆ, ਕਹਿੰਦੇ ਹਰ ਇੱਕ ਸਿੱਖ ਸਹਿਜ ਪਾਠ ਕਰੇ, ਪੜ੍ਹਨਾ ਜਪਜੀ ਸਾਹਿਬ ਨਹੀਂ ਆਉਂਦਾ ਤੇ ਕਹਿੰਦੇ ਹਰੇਕ ਸਹਿਜ ਪਾਠ ਕਰੇ।
ਅਸੀਂ ਕੀ ਕਹਿੰਦੇ ਆ ਕਿ ਨਾ ਕਰੋ, ਅਸੀਂ ਕਹਿੰਦੇ ਆ ਕਰੋ, ਪਰ ਉਹਦੀ ਸ਼ੁੱਧ ਸੰਥਿਆ ਕਰਕੇ ਕਰੋ, ਜ਼ਰੂਰ ਕਰੋ, ਕਿਉਂਕਿ ਉਹ ਸਿੱਖ ਹੀ ਨਹੀਂ ਫਿਰ ਜਿਹਨੂੰ ਮਹਾਰਾਜ ਦੀ ਤਾਬਿਆ ਬਹਿ ਕੇ ਬਾਣੀ ਨਹੀਂ ਪੜ੍ਹਨੀ ਆਉਂਦੀ, ਆਪਣਾ ਦੁੱਖ ਅਰਦਾਸ ਦੁਆਰਾ ਦੱਸਿਆ ਨਹੀਂ ਜਾਂਦਾ।
ਕਹਿੰਦੇ ਆ ਦੇਖੋ ਸਪਸ਼ਟ ਲਿਖਿਆ ਗੁਰਬਾਣੀ 'ਚ, ਭਾਵੇਂ ਲੰਬੇ ਕੇਸ ਰੱਖ ਲਓ ਤੇ ਭਾਵੇਂ ਘਸਾ ਕੇ ਮਨਾ ਲਓ, ਤੇ ਦੁਬਿਧਾ ਤੇ ਵਾਹਿਗੁਰੂ ਦੇ ਪਿਆਰ ਨਾਲ ਖਤਮ ਹੋਣੀ ਹੈ। ਸਾਧ ਸੰਗਤ ਜੀ, ਸੱਤ ਬਚਨ ਹੈ, ਬਿਲਕੁਲ ਸੱਤ ਹੈ, ਪਰ ਪ੍ਰਕਰਨ ਨਹੀਂ ਪਤਾ ਹੈ, ਪ੍ਰਕਰਨ ਨਹੀਂ ਪਤਾ, ਜਿਸ ਕਰਕੇ ਉਹ ਆਪਣੀ ਦਲੀਲ ਦਿੰਦੇ ਆ।
ਅਸੀਂ ਭਾਈ ਨੂੰ ਲੋੜਦੇ ਹਾਂ ਕਿ ਸਾਡੇ ਵਾਸਤੇ ਭਾਈ ਅਰਦਾਸ ਕਰੇ, ਉਹ ਹੀ ਮੁੱਖ ਵਾਕ ਲੈ ਦੇਵੇ। ਪਿਆਰੇ ਖਾਲਸਾ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਪੇ, ਪਦ ਛੇਦ ਸਰੂਪ ਛਪੇ।
ਹੁਣ ਦੇਖੋ ਪ੍ਰਕਰਨ ਕੀ ਹੈਗਾ।
ਸਾਡੇ ਪੰਥ ਅੰਦਰ ਐਸੇ ਵੀ ਗੁਰਮੁਖ ਹੈਗੇ, ਉਹ ਕਹਿੰਦੇ ਪਦ ਛੇਦ ਸਰੂਪ ਨੂੰ ਮੱਥਾ ਹੀ ਨਹੀਂ ਲੱਗਣਾ, ਇਹ ਗੁਰੂ ਹੀ ਨਹੀਂ, ਇਹ ਵੀ ਮਹਾਰਾਜ ਦੀ ਨਿਰਾਲੀ ਹੈ।
ਹਿੰਦੁਸਤਾਨ ਦੇ ਮਤ ਅੰਦਰ ਜੋਗੀਆਂ ਦੇ ਛੇ ਮਤ ਨੇ।
ਇੱਕ ਓੰਕਾਰ ਵੀ ਲਿਖਿਆ ਕਿ ਸਤਿਗੁਰੂ ਜੀ ਦੇ ਸਿੱਖ ਨੂੰ ਮੱਥਾ
ਉਹਨਾਂ ਵਿੱਚ ਇੱਕ ਤਾਂ ਜਿਹੜੇ ਜਟਾਧਾਰੀ ਆ, ਕੇਸ ਰੱਖਦੇ ਆ ਤੇ ਜੜਾਵਾਂ ਬਣਾਉਂਦੇ ਆ, ਕੰਘਾ ਕੁੰਗਾ ਨਹੀਂ ਕਰਦੇ ਉਹ ਕੇਸਾਂ ਵਿੱਚ, ਸਗੋਂ ਬੋਹੜ ਦਾ ਦੁੱਧ ਲਾ ਕੇ ਹੋਰ ਵੱਡੀਆਂ ਜਟਾਵਾਂ ਬਣਾਉਂਦੇ ਆ ਤੇ ਉਹਦੇ ਨਾਲ ਉਹ ਭਾਸਦਾ ਕਿ ਵੱਡਾ ਹੀ ਤਪਸਵੀ ਹੋਣਾ।
ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਪਦ ਛੇਦ ਸਰੂਪ ਮਹਾਰਾਜ ਆਪ ਹਨ। ਸਤਿਗੁਰੂ ਜੀ ਦੇ ਸਰੂਪ ਨੂੰ ਪੂਰਨ ਗੁਰੂ ਜਾਣ ਕੇ ਮੱਥਾ ਟੇਕਣਾ ਚਾਹੀਦਾ। ਇਹ ਨਹੀਂ ਕਿ ਇਹ ਪਦ ਛੇਦ ਸਰੂਪ ਹੈ ਤੇ ਅਸੀਂ ਮੱਥਾ ਹੀ ਨਹੀਂ ਟੇਕਣਾ, ਨਹੀਂ, ਗਲਤ ਬਾਤ ਹੈ। ਪਰ ਇਹ ਜ਼ਰੂਰ ਬੇਨਤੀ ਕਰਾਂ ਕਿ ਜਿਹੜੇ ਪਦਛੇਦ ਸਰੂਪ ਛਪੇ ਆ ਨਾ, ਉਹਨਾਂ ਦੇ ਮੰਗਲਾਂ ਦੇ ਅੰਦਰ ਲੜੀਵਾਰ ਤੇ ਜਿਹੜੇ ਬਿਲਕੁਲ ਹੱਥ ਲਿਖਤ ਸਰੂਪ ਨੇ ਉਹਨਾਂ ਤੋਂ ਕੁਝ ਵਖਰੇਵਾਂ ਹੈਗਾ।
ਤੇ ਇੱਕ ਐਸੇ ਆ ਜਿਹੜੇ ਘਸਾ ਕੇ ਹੀ ਸਿਰ ਮੂੰਹ ਮਨਾ ਦਿੰਦੇ ਆ, ਉਹਦੇ ਵਾਸਤੇ ਵੀ ਕਬੀਰ ਸਾਹਿਬ ਉਪਦੇਸ਼ ਦਿੰਦੇ, ਉਹ ਨਹੀਂ ਉਹਨਾਂ ਨੂੰ ਪਤਾ ਲੱਗਦਾ। ਕਬੀਰ ਸਾਹਿਬ ਕਹਿੰਦੇ ਆ,
ਜਦੋਂ ਨਿਊ ਜਰਸੀ ਵਿਖੇ ਮੈਨੂੰ ਕੁਝ ਸਮਾਂ ਰਹਿਣ ਵਾਸਤੇ ਮਿਲਿਆ, ਉੱਥੇ ਤਕਰੀਬਨ ਤਿੰਨ ਕਲਾਸਾਂ ਲੱਗਦੀਆਂ ਸੀ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ।
ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅੰਜਾਏ।
ਕੁਝ ਵਿਦਿਆਰਥੀਆਂ ਨੂੰ ਜਿਨ੍ਹਾਂ ਦੇ ਅੱਖਰ ਨਹੀਂ ਸੀ ਚੱਲਦੇ ਪੂਰੇ ਲੜੀਵਾਰ ਤੇ, ਉਹਨਾਂ ਨੂੰ ਪਾਤਸ਼ਾਹ ਜਿਹੜੇ ਭਾਗ ਸੀ ਨਾ ਉਹ ਪ੍ਰਕਾਸ਼ ਕਰਵਾਏ, ਤੇ ਜਿਨ੍ਹਾਂ ਦੇ ਅੱਖਰ ਚੰਗੇ ਚੱਲਦੇ ਸੀ, ਸਾਡੇ ਨਿਯਮ ਹੈ ਕਿ ਲੜੀਵਾਰ ਸਰੂਪ ਤੋਂ ਅਸੀਂ ਸੰਥਿਆ ਕਰਵਾਉਂਦੇ, ਪਰ ਜਿਹਦੇ ਅੱਖਰ ਨਹੀਂ ਚੱਲਦੇ ਉਹਨੂੰ ਮਦਦ ਲਈ ਫਿਰ ਪਾਤਸ਼ਾਹ ਤੋਂ ਸੰਥਿਆ ਕਰਵਾਈ ਜਾਂਦੀ।
ਉਹ ਸਿਰ ਮੂੰਹ ਮਨਾ ਕੇ ਪਤਾ ਕੀ ਕਹਿੰਦੇ? ਕਹਿੰਦੇ ਅਸੀਂ ਤਿਆਗੀ ਹੋ ਗਏ ਹਾਂ, ਸਭ ਕੁਝ ਤਿਆਗ ਦਿੱਤਾ, ਕੇਸ ਵੀ ਤਿਆਗ ਦਿੱਤੇ। ਕਬੀਰ ਸਾਹਿਬ ਕਹਿੰਦੇ ਗਲਤੀ ਤੇ ਜਿਹੜੀ ਕੀਤੀ ਉਹ ਤੇਰੇ ਮਨ ਨੇ ਕੀਤੀ ਹੈ ਤੇ ਮੂੰਹ ਸਿਰ ਵਿਆਹ ਹੀ ਮਨਾ ਛੜਿਆ ਤੂੰ, ਉਹ ਕਿਉਂ ਮਨਾਇਆ ਈ?
ਨਿਯਮ ਮੁਤਾਬਕ ਜਦੋਂ ਪਹਿਲਾ ਭਾਗ ਆਰੰਭ ਹੋਣਾ ਹੁੰਦਾ ਨਾ, ਉਦੋਂ ਕਈ ਵਾਰ ਆ ਕੇ ਇਹ ਵੀ ਕਈ ਕਹਿੰਦੇ ਆ, ਇੱਥੇ ਬਾਬਾ ਜੀ ਨੂੰ ਵੀ ਕਹਿੰਦੇ ਹੋਣਗੇ ਜੀ ਤੁਸੀਂ ਮੈਨੂੰ ਇੱਕ ਮਹੀਨਾ ਹੁਣ ਊੜਾ ਐੜਾ ਹੀ ਪੜ੍ਹਾਈ ਜਾਣਾ, ਮੈਨੂੰ ਛੇਤੀ ਛੇਤੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਓ।
ਦੋਹਾਂ ਪੰਥਾਂ ਨੂੰ ਸੰਬੋਧਨ ਕੀਤਾ ਹੈ ਸ਼ਬਦ ਦੇ ਅੰਦਰ ਕਿ ਭਾਵੇਂ ਲਾਂਬੇ ਕੇਸ ਕਰ, ਲਾਂਬੇ ਕੇਸ ਤੋਂ ਉੱਥੇ ਹੈ ਜਟਾਵਾਂ ਬਣਾਉਣੀਆਂ। ਤੇ ਸਾਨੂੰ ਸਤਿਗੁਰੂ ਨੇ ਕੀ ਕਿਹਾ?
ਨਹੀਂ ਸਾਧ ਸੰਗਤ ਜੀ, ਪਹਿਲਾਂ ਮੁਹਾਰਨੀ ਪੜ੍ਹਾਈ ਜਾਂਦੀ ਹੈ, ਪੂਰੇ ਐੜੇ ਦਾ ਉਚਾਰਨ ਜਿਹੜਾ ਨਾ ਉਸਤਾਦ ਨੇ ਆਪਣੇ ਕੰਨਾਂ ਵਿੱਚ ਸੁਣਨਾ ਕਿ ਇਹਦੇ ਮੁਖ ਤੋਂ ਸਾਰੇ ਸੁਰ ਨਿਕਲਦੇ ਆ।
ਮਹਾਰਾਜ ਕਹਿੰਦੇ ਕੰਘਾ ਦੋਨੋਂ ਵਕਤ ਕਰ, ਪਾਗ ਚੁੰਨੀ ਕਰ ਬਾਂਧਈ, ਦਾਤਨ ਨੀਤ ਕਰੈ ਨਾ ਦੁੱਖ ਪਾਵੈ ਲਾਲ ਜੀ।
ਇਹ ਨਹੀਂ ਕਿ ਹੁਣ ਇੱਕ ਸੁਰ ਹੀ ਜੀ ਨਹੀਂ ਨਿਕਲਦਾ ਤੇ ਅਸੀਂ ਕਹੀਏ ਸੰਥਿਆ ਹੀ ਨਹੀਂ ਕਰ ਸਕਦਾ।
ਇਹ ਮਹਾਰਾਜ ਦਾ ਹੁਕਮ ਹੈ ਸਾਨੂੰ, ਸਾਡੇ ਵਾਸਤੇ ਨਹੀਂ ਹੈ।
ਨਹੀਂ, ਜਿਹਨੂੰ ਮਜਬੂਰੀ ਹੈ, ਜ਼ਬਾਨ ਥਥਲਾਉਂਦੀ ਹੈ, ਤੇ ਸਤਿਗੁਰੂ ਦੀ ਕਿਰਪਾ ਨਾਲ ਅਸੀਂ ਐਸੇ ਵੇਖੇ ਜਿਨ੍ਹਾਂ ਦੀ ਜ਼ਬਾਨ ਥਥਲਾਉਂਦੀ ਸੀ, ਸੰਥਿਆ ਕਰਦਿਆਂ ਕਰਦਿਆਂ ਉਹ ਜ਼ਬਾਨ ਦਾ ਵਲ ਵੀ ਨਿਕਲ।
ਉਹ ਦੋਹਾਂ ਪੰਥਾਂ ਨੂੰ ਸੰਬੋਧਨ ਹੋ ਰਹੇ ਨੇ ਤੇ ਸਾਨੂੰ ਉਪਦੇਸ਼ ਇਹ ਹੈ ਕਿ ਦੋਹਾਂ ਪੰਥਾਂ ਨੂੰ ਨਾ ਧਾਰਨ ਕਰ ਲਿਓ, ਕਿਤੇ ਜਟਾਵਾਂ ਨਾ ਬਣਾ ਲਿਓ ਤੇ ਜਾਂ ਕਿਤੇ ਕਟਾਈ ਨਾ ਲਿਓ ਕਿਤੇ।
ਉਸਤਾਦ ਨੇ ਉਹ ਸਾਰੀ ਸਾਊਂਡ ਸੁਣ ਕੇ ਫਿਰ ਲਗਾ ਮਾਤਰਾ ਉਹਦੇ ਨਾਲ ਲਾ ਕੇ ਵੇਖਣੀ ਹੈ ਕਿ ਲਗਾ ਮਾਤਰਾ ਨਾਲ ਸਾਰੇ ਸ਼ਬਦਾਂ ਦੀ ਸੁਰ ਨਿਕਲਦੀ ਹੈ।
ਕਬੀਰ ਸਾਹਿਬ ਉੱਥੇ ਕਹਿੰਦੇ ਆ ਕਿ ਜਾੜਾਵਾਂ ਬਣਾ ਲਓ, ਭਾਵੇਂ ਘਸਾ ਕੇ ਮਨਾ ਲਓ, ਪਰ ਪ੍ਰੀਤ ਤਾਂ ਹੈ ਨਹੀਂ ਤੁਹਾਡੇ ਅੰਦਰ।
ਮੁਹਾਰਨੀ ਪੜ੍ਹਾ ਕੇ ਫਿਰ ਜਪਜੀ ਸਾਹਿਬ ਆਰੰਭ ਕਰਨਾ, ਉਹਨੂੰ ਆਪੇ ਪਤਾ ਲੱਗ ਜਾਣਾ ਕਿ ਇੱਕ ਓੰਕਾਰ ਹੈ ਕਿ ਜਾਂ ਏਕੰਕਾਰ ਹੈ।
ਦੋਹਾਂ ਪੰਥਾਂ ਨੂੰ ਸੰਬੋਧਨ ਕੀਤਾ ਹੈ, ਪ੍ਰਕਰਨ ਇਹ ਹੈ।
ਤੇ ਸਾਡੇ ਪੰਥ ਦੀ ਇਹ ਤਰਾਸਦੀ ਹੈ ਕਿ ਮਹਾਂਪੁਰਸ਼ ਵੀ ਅਖਵਾਉਂਦੇ ਆ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਸਟੇਜਾਂ ਤੇ ਬੋਲਦੇ ਆ, ਪਰ ਇੱਕ ਓੰਕਾਰ ਵੀ ਸ਼ੁੱਧ ਨਹੀਂ ਆਖਿਆ ਜਾਂਦਾ।
ਤੇ ਸਿੱਖ ਕਹਿੰਦੇ ਸਾਨੂੰ ਹੀ ਸੰਬੋਧਨ ਕੀਤਾ ਕਬੀਰ ਸਾਹਿਬ ਨੇ, ਆ ਤੇ ਮਤਲਬ ਲੈ ਲਿਆ ਨਾ ਆਪਣੀ ਪੰਕਤੀ ਦਾ। ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਆ ਕੇ ਇੱਕ ਪ੍ਰੇਮੀ ਕਹਿੰਦਾ, ਮਹਾਂਪੁਰਖਾਂ ਦੀ ਆਪਣੀ ਰਚਨਾ ਤੋਂ ਹੈ, ਕਹਿੰਦੇ ਇੱਕ ਮੇਰੇ ਕੋਲ ਪ੍ਰੇਮੀ ਆ ਗਿਆ, ਕਹਿੰਦਾ ਜੀ ਮਹਾਰਾਜ ਤੁਹਾਡੀ ਬਾਣੀ ਵਿੱਚ ਲਿਖਿਆ ਹੋਇਆ ਕੇਤੇ ਲੈ ਲੈ ਮੁੱਕਰ ਪਾਹੇ, ਕਿ ਲੈ ਲੈ ਕੇ ਮੁੱਕਰੀ ਚੱਲੋ।
ਸਾਨੂੰ ਕਈ ਵਾਰ ਕਹਿੰਦੇ ਜ਼ਰੂਰ ਹੈ। ਇੱਕ ਵਾਰ ਹਰਮੰਦਰ ਸਾਹਿਬ ਤੋਂ ਕੀਰਤਨ ਆ ਰਿਹਾ ਸੀ ਤੇ ਵੈਸੇ ਹੀ ਮੇਰੇ ਮੁਖ ਤੋਂ ਨਿਕਲ ਗਿਆ ਸ਼ਬਦ ਜਿਹੜਾ ਨਾ ਸਹੀ ਉਚਾਰਨ ਨਹੀਂ ਹੋਇਆ। ਉਹ ਕਹਿੰਦੇ ਤੁਸੀਂ ਕਿਸੇ ਨੂੰ ਸਹੀ ਵੀ ਆਖਿਓ ਕਿ ਨਹੀਂ ਆਖਿਓ? ਸਾਨੂੰ ਹੁਣ ਜਿਹੜੀ ਆ ਜਿਹੜੀ ਚੀਜ਼ ਦੱਸ ਦਿੱਤੀ ਗਈ ਆ ਸਾਡੀ ਸੂਈ ਉੱਥੇ ਅੜੀ ਆ, ਸ਼ੁੱਧ ਸ਼ਬਦ ਜਿਹੜਾ ਪਦ ਸਵਈਏ ਪੜ੍ਹਦੇ ਅੰਮ੍ਰਿਤ ਵੇਲੇ, ਜਦੋਂ ਉਹ ਵਿਸ਼ਰਾਮ ਲਾਉਂਦੇ ਆ, ਹੁਣ ਆਪਣੇ ਬੱਚਿਆਂ ਨੂੰ ਵੀ ਅਸੀਂ ਸੰਥਿਆ ਕਰਾਈ, ਉਹ ਪੁੱਛ ਲੈਂਦੇ ਆ ਪਿਤਾ ਜੀ ਆਹ ਵਿਸ਼ਰਾਮ ਤੇ ਇਦਾਂ ਦੱਸਿਆ ਕਿ ਹੈ ਵਿਸ਼ਰਾਮ ਐਵੇਂ ਹੀ, ਪਰ ਇਹ ਇਸ ਤਰ੍ਹਾਂ ਲਾ ਰਿਹਾ ਗਲਤ ਹੈ, ਦੱਸਣਾ ਪੈਂਦਾ ਸਾਨੂੰ।
ਮਹਾਂਪੁਰਖ ਕਹਿੰਦੇ ਅਗਲੀ ਪੰਕਤੀ ਪੜ੍ਹ ਲੈ, ਕਹਿੰਦੇ ਸਾਰਾ ਜਪਜੀ ਸਾਹਿਬ ਮੇਰੇ ਵਾਸਤੇ ਹੀ ਹੈ। ਹੁਣ ਆਪਣੇ ਮਤਲਬ ਦੀਆਂ ਪੰਕਤੀਆਂ ਕੱਢ ਕੇ ਤੁਹਾਨੂੰ ਦਲੀਲਾਂ ਦਿੰਦੇ ਆ ਤੇ ਤੁਸੀਂ ਕਾਇਲ ਹੋ ਕੇ ਉੱਠਦੇ ਆ, ਬੱਲੇ ਬੱਲੇ ਵਿਦਵਾਨ ਆਇਆ, ਇਹੋ ਜਿਹਾ ਤੇ ਕਥਾਵਾਚਕ ਹੀ ਨਹੀਂ ਇੱਥੇ ਵੇਖਿਆ ਕੋਈ ਅਸੀਂ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਸੰਥਿਆ ਗੁਰਬਾਣੀ ਦੀ ਸ਼ੁੱਧ ਕਰਨੀ।